ਜਾਂਦੇ ਨੇ ਔਰ ਇਸ ਵਿਚਾਲੇ ਉਹਨਾਂ ਦੀ ਸਟੇਟਮੈਂਟ ਖੂਬ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਉਹਨਾਂ ਨੇ ਕੀ ਕੁਝ ਕਿਹਾ, ਉਹ ਤੁਹਾਨੂੰ ਸੁਣਵਾਉਂਦੇ।
अमेरिका के साथ। और मैं आपसे भी कहना चाहता हूं, आपको भी रास्ता चुनना होगा।
ਵਿਚਾਲੇ ਉਹਨਾਂ ਦੀ।
ਆਪਰੇਸ਼ਨ ਸਿੰਦੂਰ ਤੇ ਅੱਜ ਲੋਕ ਸਭਾ 'ਚ ਦੂਜੇ ਦਿਨ ਵੀ ਜਾਰੀ ਰਹੇਗੀ ਚਰਚਾ। ਅੱਜ ਅਮਿਤ ਸ਼ਾਹ ਦੇਣਗੇ ਵਿਰੋਧੀ ਧਿਰ ਨੂੰ ਜਵਾਬ। ਸ਼ਾਮ ਨੂੰ ਸਦਨ 'ਚ ਬੋਲ ਸਕਦੇ ਨੇ ਪੀਐਮ। ਰਾਜ ਸਭਾ 'ਚ ਵੀ ਸ਼ੁਰੂ ਹੋਵੇਗੀ ਚਰਚਾ। ਬੇਅਦਬੀ ਮਾਮਲਿਆਂ ਤੇ ਬਣੀ ਸਿਲੈਕਟ ਕਮੇਟੀ ਦੀ ਅੱਜ ਹੋਵੇਗੀ ਦੂਜੀ ਬੈਠਕ। ਦੁਪਹਿਰੇ ਢਾਈ ਵਜੇ ਚੰਡੀਗੜ੍ਹ 'ਚ ਹੋਵੇਗੀ ਮੀਟਿੰਗ। ਪਿਛਲੀ ਬੈਠਕ 'ਚ ਧਾਰਮਿਕ ਜਥੇਬੰਦੀਆਂ ਦੇ ਨਾਲ-ਨਾਲ ਆਮ ਲੋਕਾਂ ਤੋਂ ਵੀ ਰਾਏ ਲੈਣ ਦੀ ਆਖੀ ਸੀ ਗੱਲ। ਬਿਕਰਮ ਮਜੀਠੀਆ ਦੀ ਪਟੀਸ਼ਨ ਤੇ ਹਾਈ ਕੋਰਟ ਸੁਣਵਾਈ ਅੱਜ। ਮਜੀਠੀਆ ਨੇ ਆਪਣੀ ਗ੍ਰਿਫਤਾਰੀ ਨੂੰ ਦਿੱਤੀ ਹੈ ਚੁਣੌਤੀ। ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਨੇ ਮਜੀਠੀਆ। ਬੱਸਾਂ 'ਚ ਸਫ਼ਰ ਕਰਨ ਵਾਲਿਆਂ ਦੇ ਲਈ ਰਾਹਤ ਭਰੀ ਖਬਰ। ਪੀਆਰਟੀਸੀ ਦੀ ਅੱਜ ਹੋਣ ਵਾਲੀ ਹੜਤਾਲ ਮੁਲਤਵੀ। ਪੰਜਾਬ ਸਰਕਾਰ ਨਾਲ ਮੀਟਿੰਗ ਤੋਂ ਬਾਅਦ ਲਿਆ ਫੈਸਲਾ। ਕੱਲ ਮੁੜ ਹੋਵੇਗੀ ਬੈਠਕ। ਅੱਜ ਦਿੱਲੀ 'ਚ ਦੇਸ਼ ਭਰ ਦੇ ਸਿੱਖਿਆ ਮੰਤਰੀਆਂ ਦੀ ਵੱਡੀ ਬੈਠਕ। ਕੇਂਦਰ ਮੰਤਰੀ ਧਰਮੇਂਦਰ ਪ੍ਰਧਾਨ ਦੀ ਅਗਵਾਈ 'ਚ ਸਿੱਖਿਆ ਸੁਧਾਰਾਂ ਤੇ ਹੋਵੇਗਾ ਮੰਥਨ। ਪੰਜਾਬ ਤੋਂ ਹਰਜੋਤ ਬੈਂਸ ਲੈਣਗੇ ਹਿੱਸਾ। ਅੱਜ ਲੁਧਿਆਣਾ ਦੌਰੇ ਤੇ ਮੁੱਖ ਮੰਤਰੀ ਮਾਨ ਕਿਲਾ ਰਾਏਪੁਰ ਦੇ ਨੇੜਲੇ ਪਿੰਡ ਮਹਿਮਾ ਸਿੰਘ ਵਾਲਾ 'ਚ ਕਰਨਗੇ ਜਨਸਭਾ। ਬੈਲ ਗੱਡੀਆਂ ਦੀ ਦੌੜ ਮੁੜ ਸ਼ੁਰੂ ਹੋਣ ਨੂੰ ਲੈ ਕੇ ਕਰਨਗੇ ਸੰਬੋਧਨ। ਚੰਡੀਗੜ੍ਹ 'ਚ ਅੱਜ ਹਰਿਆਣਾ ਬੀਜੇਪੀ ਵਿਧਾਇਕ ਦਲ ਦੀ ਹੋਵੇਗੀ ਬੈਠਕ। ਮੁੱਖ ਮੰਤਰੀ ਨਾਇਬ ਸਿੰਘ ਸੈਣੀ ਕਰਨਗੇ ਅਗਵਾਈ। ਕਈ ਅਹਿਮ ਮੁੱਦਿਆਂ ਤੇ ਹੋਵੇਗਾ ਮੰਥਨ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਸਿਲੈਕਟ ਕਮੇਟੀ ਦੀ। ਬੇਅਦਬੀ ਵਿਰੋਧੀ ਬਿੱਲ ਤੇ ਬਣੀ ਸਿਲੈਕਟ ਕਮੇਟੀ ਦੀ ਅੱਜ ਦੂਜੀ ਬੈਠਕ ਹੋਣ ਜਾ ਰਹੀ ਹੈ। ਦੁਪਹਿਰੇ ਢਾਈ ਵਜੇ ਇਹ ਬੈਠਕ ਹੋਏਗੀ। ਦੱਸ ਕਿ ਮੰਤਰੀ ਇੰਦਰਬੀਰ ਸਿੰਘ ਨਿੱਜਰ ਇਸ ਦੀ ਅਗਵਾਈ ਕਰਨਗੇ, ਕਿਉਂਕਿ ਇਸ ਕਮੇਟੀ ਦੀ ਕਮਾਨ ਮੰਤਰੀ ਸਾਬਕਾ ਮੰਤਰੀ ਇੰਦਰਬੀਰ ਨਿੱਜਰ ਨੂੰ ਸੌਂਪੀ ਗਈ ਹੈ। ਦੱਸ ਕਿ ਹਰ ਹਫਤੇ ਇਹ ਇਹ ਜੋ ਕਮੇਟੀ ਹੈ ਮੀਟਿੰਗ ਕਰਿਆ ਕਰੇਗੀ। ਪਿਛਲੀ ਮੀਟਿੰਗ 'ਚ ਹੀ ਕਮੇਟੀ ਨੇ ਧਾਰਮਿਕ ਜਥੇਬੰਦੀਆਂ ਦੇ ਨਾਲ ਨਾਲ ਆਮ ਲੋਕਾਂ ਤੋਂ ਵੀ ਰਾਏ ਲੈਣ ਦੀ ਗੱਲ ਆਖੀ ਸੀ। ਕਮੇਟੀ ਨੇ ਛੇ ਮਹੀਨੇ 'ਚ ਆਪਣੀ ਰਿਪੋਰਟ ਦੇਣੀ ਹੈ ਤੇ ਬੇਅਦਬੀ ਬਿੱਲ ਨੂੰ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਇਹ ਡਿਸਾਈਡ ਕੀਤਾ ਗਿਆ ਕਿ ਇਹ ਜੋ ਬਿੱਲ ਹੈ ਸਿਲੈਕਟ ਕਮੇਟੀ ਕੋਲ ਭੇਜਿਆ ਜਾਏਗਾ। ਸਿਲੈਕਟ ਕਮੇਟੀ ਦਾ ਗਠਨ ਕੀਤਾ ਗਿਆ ਸੀ। ਪਿਛਲੇ ਹੀ ਦਿਨੇ ਸਿਲੈਕਟ ਕਮੇਟੀ ਦੀ ਬੈਠਕ ਵੀ ਹੋਈ ਸੀ ਤੇ ਅੱਜ ਦੂਜੀ ਬੈਠਕ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਤੇ ਐਸਜੀਪੀਸੀ ਦੇ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਹੈ, ਜਿਸ ਸਭ ਦੇ ਚਲਦੇ ਅੱਜ ਜੋ ਹੈ ਇਸ ਕਮੇਟੀ ਦੀ ਦੂਜੀ ਬੈਠਕ ਹੋਣ ਜਾ ਰਹੀ ਹੈ। ਦਸ ਦੁਪਹਿਰੇ ਢਾਈ ਵਜੇ ਇਹ ਬੈਠਕ ਹੋਏਗੀ। ਮੰਤਰੀ ਇੰਦਰਬੀਰ ਸਿੰਘ ਨਿੱਜਰ ਇਸ ਦੀ ਅਗਵਾਈ ਕਰਨਗੇ। ਸਾਬਕਾ ਮੰਤਰੀ ਨੇ। ਹਰ ਹਫਤੇ ਇਸ ਕਮੇਟੀ ਦੀ ਮੀਟਿੰਗ ਹੋਇਆ ਕਰੇਗੀ, ਕਿਉਂਕਿ ਜੋ ਵੱਖ-ਵੱਖ ਧਾਰਮਿਕ ਜਥੇਬੰਦੀਆਂ ਨੇ ਉਹਨਾਂ ਨਾਲ ਸਲਾਹ ਮਸ਼ਵਰਾ ਇਸ ਕਮੇਟੀ ਦੇ ਵੱਲੋਂ ਕੀਤਾ ਜਾਏਗਾ ਤੇ ਹਰ ਹਫਤੇ ਹੀ ਇਹ ਜੋ ਕਮੇਟੀ ਹੈ ਆਪਣੀ ਬੈਠਕ ਕਰੇਗੀ, ਵਿਚਾਰਾਂ ਸਾਂਝੀ ਕਰੇਗੀ ਤੇ ਤਕਰੀਬਨ ਛੇ ਮਹੀਨੇ ਬਾਅਦ ਇਹਨਾਂ ਦੇ ਵੱਲੋਂ ਆਪਣੀ ਜੋ ਰਿਪੋਰਟ ਹੈ ਉਹ ਸੌਂਪੀ ਜਾਏਗੀ।
ਬਿਕਰਮ ਸਿੰਘ ਮਜੀਠੀਆ ਦੀ ਪਟੀਸ਼ਨ ਤੇ ਹਾਈ ਕੋਰਟ ਸੁਣਵਾਈ ਅੱਜ ਹੋਏਗੀ। ਦੱਸ ਕਿ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੋਈ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਨੇ ਬਿਕਰਮ ਸਿੰਘ ਮਜੀਠੀਆ। ਪੱਚੀ ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ। ਨਿਆਇਕ ਹਿਰਾਸਤ 'ਚ ਨਾਭਾ ਜੇਲ੍ਹ 'ਚ ਬੰਦ ਨੇ ਬਿਕਰਮ ਮਜੀਠੀਆ ਤੇ ਅੱਜ ਮੁੜ ਤੋਂ ਇਸ ਪੂਰੇ ਮਾਮਲੇ ਦੀ ਸੁਣਵਾਈ ਹਾਈ ਕੋਰਟ 'ਚ ਹੋਏਗੀ। ਦਰਅਸਲ ਬਿਕਰਮ ਸਿੰਘ ਮਜੀਠੀਆ ਨੇ ਆਪਣੀ ਗ੍ਰਿਫਤਾਰੀ ਨੂੰ ਚੁਣੌਤੀ ਦਿੱਤੀ ਹੋਈ ਹੈ ਤੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਨੇ ਬਿਕਰਮ ਸਿੰਘ ਮਜੀਠੀਆ। ਪੱਚੀ ਜੂਨ ਨੂੰ ਉਹਨਾਂ ਦੀ ਗ੍ਰਿਫਤਾਰੀ ਹੋਈ ਸੀ ਤੇ ਉਸ ਤੋਂ ਬਾਅਦ ਮੋਹਾਲੀ ਲੈ ਕੇ ਆਂਦਾ ਗਿਆ ਸੀ। ਕਈ ਵਾਰ ਵਿਜੀਲੈਂਸ ਰਿਮਾਂਡ ਲੈ ਚੁੱਕੀ ਹੈ ਤੇ ਉਸ ਤੋਂ ਬਾਅਦ ਨਿਆਇਕ ਹਿਰਾਸਤ 'ਚ ਭੇਜ ਦਿੱਤੇ ਗਏ ਸੀ ਤੇ ਨਿਊ ਨਾਭਾ ਜੇਲ੍ਹ 'ਚ ਬੰਦ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ। ਤੇ ਅੱਜ ਮੁੜ ਤੋਂ ਜੋ ਮਜੀਠੀਆ ਦੇ ਵੱਲੋਂ ਪਟੀਸ਼ਨ ਪਾਈ ਗਈ ਹੈ ਹਾਈ ਕੋਰਟ 'ਚ, ਉਸ ਨੂੰ ਲੈ ਕੇ ਹਾਈ ਕੋਰਟ 'ਚ ਅੱਜ ਸੁਣਵਾਈ ਹੋਣੀ। ਕਰਨ ਦੇ ਨਿਰਦੇਸ਼ ਦਿੱਤੇ ਤੇ ਪੰਜ ਅਗਸਤ ਤੱਕ ਸਰਕਾਰ ਤੋਂ ਰਿਪੋਰਟ ਮੰਗੀ।
ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਪੰਜਾਬ ਦੇ ਵਿੱਚ ਯੂਰੀਆ ਦੀ ਵੱਧ ਵਿਕਰੀ ਹੋਈ ਹੈ, ਜਿਸ ਤੇ ਕੇਂਦਰ ਸਰਕਾਰ ਨੇ ਸਖਤੀ ਵਿਖਾਈ ਅਤੇ ਚਿੰਤਾ ਵੀ ਜਤਾਈ ਕਿ ਯੂਰੀਆ ਕਿਸਾਨਾਂ ਕੋਲ ਪਹੁੰਚ ਰਹੀ ਹੈ ਜਾਂ ਇਸ ਦੀ ਕਿਤੇ ਦੁਰਵਰਤੋਂ ਹੋ ਰਹੀ ਹੈ। ਇਸ ਨੂੰ ਲੈ ਕੇ ਕੇਂਦਰ ਸਰਕਾਰ ਨੇ ਟੌਪ ਦੇ ਦਸ ਰਿਟੇਲਰਾਂ ਦੀ ਸੂਚੀ ਜਾਰੀ ਕੀਤੀ, ਜਿਸ ਤੇ ਸੂਬੇ ਦੇ ਖੇਤੀਬਾੜੀ ਵਿਭਾਗ ਦੇ ਵੱਲੋਂ ਐਕਸ਼ਨ ਲਿਆ ਗਿਆ। ਸੰਗਰੂਰ ਵਿੱਚ ਰਿਟੇਲਰਾਂ ਦੀ ਵੱਡੇ ਪੱਧਰ ਤੇ ਚੈਕਿੰਗ ਕੀਤੀ ਗਈ।
ਸਿਰਫ ਇੱਥੇ ਦੇਖਣਾ ਹੈ ਵੀ ਦੇਖਣਾ ਹੈ ਵੀ ਜਿਹੜੀ ਯੂਰੀਆ ਦੀ ਹੈਗੀ ਆ ਕੰਜ਼ੰਪਸ਼ਨ, ਉਹ ਜ਼ਿਮੀਂਦਾਰ ਤੱਕ ਸਹੀ ਹੋਵੇ। ਕਈ ਵਾਰੀ ਕੀ ਕਰਦੇ ਹੈਗੇ ਕਿ ਆਪਾਂ ਇਹ ਦੇਖਣਾ ਹੈਗਾ ਵੀ ਜਿਹੜੀ ਇਹਦੀ ਪਿਲਫਰੇਜ ਪਿਲਫਰੇਜ ਮਤਲਬ ਵੀ ਜੇ ਕੋਈ ਹੋਰ ਇੰਡਸਟਰੀ ਲਈ ਅਤੇ ਜਾਂ ਕਿਤੇ ਹੋਰ ਇਹਦੀ ਵਰਤੋਂ ਤਾਂ ਨਹੀਂ ਹੋ ਰਹੀ। ਉਹਨੂੰ ਵਰਤੋਂ ਨੂੰ ਰੋਕਣ ਦੇ ਲਈ ਆਪਾਂ ਇਹਨੂੰ ਪਿਛਲੇ ਸਾਲ ਦੀ ਸੇਲ ਅਤੇ ਇਸ ਸਾਲ ਦੀ ਸੇਲ ਸੇਲ ਨੂੰ ਕੰਪੇਅਰ ਕਰਨਾ।
ਉਧਰ ਨਿਊਜ਼ ਅਠਾਰਾਂ ਦੀ ਟੀਮ ਗਰਾਊਂਡ ਜ਼ੀਰੋ ਤੇ ਪਹੁੰਚੀ ਅਤੇ ਕੇਂਦਰ ਦੇ ਹੁਕਮਾਂ ਤੇ ਹੋ ਰਹੀ ਇਸ ਕਾਰਵਾਈ ਦਾ ਪੂਰਾ ਮਕਸਦ ਸਮਝਿਆ।
ਪੰਜਾਬ ਦੇ ਵਿੱਚ ਲੋੜ ਤੋਂ ਵੱਧ ਯੂਰੀਏ ਦੀ ਵਿਕਰੀ ਹੋਈ ਆ। ਭਾਰਤ ਸਰਕਾਰ ਦੇ ਵੱਲੋਂ ਨੋਟਿਸ ਲਿਆ ਗਿਆ ਤੇ ਹੁਣ ਖੇਤੀਬਾੜੀ ਵਿਭਾਗ ਦੇ ਕਰਮਚਾਰੀ ਅਲੱਗ-ਅਲੱਗ ਟੀਮਾਂ ਬਣਾ ਕੇ ਪ੍ਰਾਈਵੇਟ ਦੁਕਾਨਾਂ ਦੇ ਉੱਪਰ ਜਾਂਚ ਕਰ ਰਹੇ ਨੇ, ਕਿਉਂਕਿ ਜਦੋਂ ਵੀ ਕਿਸੇ ਕਿਸਾਨ ਨੂੰ ਯੂਰੀਆ ਵੇਚਿਆ ਜਾਂਦਾ ਤਾਂ ਬਾਇਓਮੈਟ੍ਰਿਕ ਉਹਦੇ ਲਏ ਜਾਂਦੇ ਨੇ, ਪੂਰਾ ਆਧਾਰ ਕਾਰਡ ਲੈ ਕੇ ਉਹਦਾ ਪੂਰਾ ਪ੍ਰੋਸੈਸ ਹੁੰਦਾ, ਕਿਉਂਕਿ ਜਿਹੜੀ ਸਰਕਾਰ ਸਬਸਿਡੀ ਦੇ ਰਹੀ ਹੈ ਉਹ ਸਬਸਿਡੀ ਸਿੱਧਾ ਕਿਸਾਨ ਨੂੰ ਜਾਵੇ, ਇਹ ਜਿਹੜਾ ਰਿਕਾਰਡ ਆ ਰੱਖਿਆ ਜਾਂਦਾ।
ਕੇਂਦਰ ਦੇ ਹੁਕਮਾਂ ਤੋਂ ਬਾਅਦ ਪੰਜਾਬ ਦੇ ਖੇਤੀਬਾੜੀ ਅਧਿਕਾਰੀ ਯੂਰੀਆ ਰਿਟੇਲਰਾਂ ਦੇ ਵੱਲੋਂ ਕੀਤੀ ਜਾ ਰਹੀ ਵਿਕਰੀ ਦੀ ਜਾਂਚ ਕਰ ਰਹੇ ਨੇ। ਇਸ ਦੀ ਰਿਪੋਰਟ ਤਿਆਰ ਕਰਕੇ ਪੰਜਾਬ ਸਰਕਾਰ ਨੂੰ ਦੇਣਗੇ ਤੇ ਪੰਜਾਬ ਸਰਕਾਰ ਇਹ ਰਿਕਾਰਡ ਕੇਂਦਰ ਨੂੰ ਸੌਂਪੇਗੀ। ਸੰਗਰੂਰ ਤੋਂ ਚਰਨਜੀਤ ਕੌਸ਼ਲ, ਨਿਊਜ਼ ਅਠਾਰਾਂ।
ਸ਼ਹੀਦੀ ਸ਼ਤਾਬਦੀ ਤੋਂ ਪਹਿਲਾਂ ਇੱਕ ਵਾਰ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਉੱਠਿਆ ਹੈ। ਸ਼੍ਰੋਮਣੀ ਕਮੇਟੀ ਨੇ ਦੋ ਹਜ਼ਾਰ ਉੱਨੀ ਵਾਲੇ ਨੋਟੀਫਿਕੇਸ਼ਨ ਦਾ ਹਵਾਲਾ ਦਿੰਦੇ ਹੋਏ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕੀਤੀ ਹੈ। ਉੱਥੇ ਸ਼ਤਾਬਦੀ ਸਮਾਗਮ 'ਚ ਭੰਗੜੇ ਵਾਲੇ ਮਾਮਲੇ ਸਖਤ ਸਜ਼ਾ ਦੀ ਮੰਗ ਵੀ ਕੀਤੀ ਹੈ।
ਸੋਮਵਾਰ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੀ ਅਗਵਾਈ ਦੇ ਵਿੱਚ ਐਸਜੀਪੀਸੀ ਦੀ ਅੰਤਰਿਮ ਕਮੇਟੀ ਦੀ ਮੀਟਿੰਗ ਹੋਈ ਤੇ ਇਸ ਦੌਰਾਨ ਕਈ ਅਹਿਮ ਫੈਸਲੇ ਲਏ ਗਏ ਨੇ। ਮੀਟਿੰਗ 'ਚ ਬੰਦੀ ਸਿੰਘਾਂ ਦੀ ਰਿਹਾਈ ਤੇ ਵੀ ਚਰਚਾ ਹੋਈ, ਜਿਸ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਨੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਕੇਂਦਰ ਸਰਕਾਰ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਮੌਕੇ ਕੀਤਾ ਵਾਅਦਾ ਪੂਰਾ ਕਰੇ, ਦੋ ਹਜ਼ਾਰ ਉੱਨੀ ਵਾਲਾ ਨੋਟੀਫਿਕੇਸ਼ਨ ਲਾਗੂ ਕੀਤਾ ਜਾਵੇ। ਇਹੀ ਗੁਰੂ ਤੇਗ ਬਹਾਦਰ ਜੀ ਨੂੰ ਸੱਚੀ ਸ਼ਰਧਾਂਜਲੀ ਹੋਵੇਗੀ।
ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਦਿਹਾੜੇ ਤੇ ਬੰਦੀ ਸਿੰਘਾਂ ਦੀਆਂ ਜਿਹੜੀਆਂ ਸਜ਼ਾਵਾਂ ਕੁਝ ਮਾਫ ਕਰਨ ਲਈ ਤੇ ਕੁਝ ਜਿਹੜੀਆਂ ਉਹ ਕਮਿਊਟ ਕਰਕੇ ਉਮਰ ਕੈਦ 'ਚ ਉਹ ਤਬਦੀਲ ਕਰਨ ਦਾ ਨੋਟੀਫਿਕੇਸ਼ਨ ਹੋਈ ਸੀ ਬਕਾਇਦਾ। ਪਹਿਲਾਂ ਐਲਾਨ ਹੋਇਆ, ਫਿਰ ਨੋਟੀਫਿਕੇਸ਼ਨ ਹੋਈ, ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਉਹਨਾਂ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਬਦਲਣ ਲਈ ਇਹ ਐਲਾਨ ਹੋਇਆ ਸੀ। ਕਿਉਂਕਿ ਮੈਂ ਸਮਝਦਾ ਇਹ ਇੱਕ ਸੱਚੀ ਤੇ ਸੁੱਚੀ ਸ਼ਰਧਾਂਜਲੀ ਹੋਊਗੀ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਨੂੰ ਵੀ ਤੇ ਸਿੱਖ ਸਿੱਖ ਕੌਮ ਨੂੰ ਵੀ।
ਅੰਤਰਿਮ ਕਮੇਟੀ ਦੀ ਮੀਟਿੰਗ ਦੇ ਵਿੱਚ ਸ਼ਤਾਬਦੀ ਸਮਾਗਮ ਦੇ ਵਿੱਚ ਭੰਗੜੇ ਦੇ ਮਾਮਲੇ ਦੀ ਵੀ ਨਿੰਦਾ ਕੀਤੀ ਗਈ। ਸ਼੍ਰੋਮਣੀ ਕਮੇਟੀ ਪ੍ਰਧਾਨ ਨੇ ਇਸ ਮਾਮਲੇ 'ਚ ਸਖਤ ਤੋਂ ਸਖਤ ਸਜ਼ਾ ਦੀ ਮੰਗ ਕੀਤੀ ਹੈ।
ਕਿ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸ਼ਹੀਦੀ ਗੁਰਪੁਰਬ ਮਨਾ ਰਹੇ ਹਾਂ ਤੇ ਆਪਾਂ ਭੰਗੜੇ ਪਾ ਰਹੇ ਹਾਂ ਤੇ ਉੱਥੇ ਗਾਣੇ ਗਾਏ ਜਾ ਰਹੇ ਆ, ਉਹ ਵੀ ਜਿਹੜੇ ਪ੍ਰਬੰਧਕ ਕਰਦਾ ਉਹਨਾਂ ਦੀ ਹਾਜ਼ਰੀ ਦੇ ਵਿੱਚ। ਸੋ ਇਸ ਕਰਕੇ ਕਿਉਂਕਿ ਮਸਲਾ ਹੁਣ ਸ੍ਰੀ ਅਕਾਲ ਤਖਤ ਸਾਹਿਬ ਤੇ ਚਲਿਆ ਗਿਆ, ਅਸੀਂ ਆਪਣੇ ਤੌਰ ਤੇ ਵੀ ਮੰਗ ਕਰਦੇ ਹਾਂ ਕਿ ਇਹਦੇ ਉੱਤੇ ਜੋ ਕਾਰਵਾਈ ਹੋਣੀ ਚਾਹੀਦੀ ਆ ਤਾਂ ਕਿ ਕੋਈ ਗਾਂਹ ਹਮਾਕਤ ਨਾ ਕਰ ਸਕੇ ਇਹੋ ਜਿਹੀ।
ਸ਼੍ਰੋਮਣੀ ਕਮੇਟੀ ਨੇ ਕੇਂਦਰ ਸਰਕਾਰ ਅੱਗੇ ਇਹ ਵੀ ਮੰਗ ਰੱਖੀ ਹੈ ਕਿ ਸ੍ਰੀ ਕਰਤਾਰਪੁਰ ਸਾਹਿਬ ਦੇ ਦਰਸ਼ਨਾਂ ਦੇ ਲਈ ਸਾਰੀਆਂ ਸ਼ਰਤਾਂ ਹਟਾਈਆਂ ਜਾਣ ਤੇ ਆਧਾਰ ਕਾਰਡ ਦੇ ਜ਼ਰੀਏ ਹੀ ਦਰਸ਼ਨਾਂ ਦੀ ਇਜਾਜ਼ਤ ਦਿੱਤੀ ਜਾਵੇ।
ਮਸਲੇ ਆ ਕਿ ਆਮ ਬੰਦਾ ਹਰਕਤ ਹੀ ਨਹੀਂ ਕਰਦਾ। ਪਹਿਲਾਂ ਤਾਂ ਉਹ ਜਾਂਦਾ ਸੁਵਿਧਾ ਕੇਂਦਰ ਦੇ ਵਿੱਚ, ਫਿਰ ਉਹਦੇ ਕੋਲ ਪਾਸਪੋਰਟ ਹੈ ਨਹੀਂਗਾ ਤੇ ਫਿਰ ਉਹਦੇ ਲਈ ਕੋਲ ਜੇ ਜਾਣ ਨੂੰ ਉੱਥੇ ਜਮ੍ਹਾਂ ਕਰਾਉਣ ਨੂੰ ਵੀਹ ਡਾਲਰ ਹੈ ਨਹੀਂ। ਅਸੀਂ ਅਕਸਰ ਹਰ ਇੱਕ ਤਕਰੀਬਨ ਹਾਊਸ ਦੇ ਵਿੱਚ, ਜਨਰਲ ਹਾਊਸ 'ਚ ਇਸ ਗੱਲ ਦੀ ਮੰਗ ਰੱਖਦੇ ਹਾਂ ਕਿ ਸ਼ਰਤਾਂ ਤੁਰੰਤ ਹਟਾਈਆਂ ਜਾਣ, ਆਧਾਰ ਕਾਰਡ ਨੂੰ ਮੰਨ ਲਿਆ ਜਾਵੇ।
ਤਾਂ ਸ਼੍ਰੋਮਣੀ ਕਮੇਟੀ ਨੇ ਇੱਕ ਵਾਰ ਫਿਰ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੁੱਕਿਆ ਤੇ ਹਵਾਲਾ ਦੋ ਹਜ਼ਾਰ ਉੱਨੀ ਵਾਲੇ ਨੋਟੀਫਿਕੇਸ਼ਨ ਦਾ ਦਿੱਤਾ ਹੈ। ਨਾਲ ਹੀ ਐਸਜੀਪੀਸੀ ਸ਼ਤਾਬਦੀ ਸਮਾਗਮਾਂ ਦੇ ਵਿੱਚ ਭੰਗੜੇ ਵਾਲੇ ਮਾਮਲੇ 'ਚ ਵੀ ਸਖਤ ਨਜ਼ਰ ਆ ਰਹੀ ਹੈ। ਜ਼ਿਕਰਯੋਗ ਹੈ ਕਿ ਭਾਸ਼ਾ ਵਿਭਾਗ ਨੇ ਸ਼੍ਰੀਨਗਰ ਦੇ ਵਿੱਚ ਸੈਮੀਨਾਰ ਕਰਵਾਇਆ ਸੀ। ਇਸ ਦੌਰਾਨ ਪੰਜਾਬੀ ਗਾਇਕ ਵੀਰ ਸਿੰਘ ਨੇ ਰੋਮਾਂਟਿਕ ਗੀਤ ਗਾਏ ਤੇ ਲੋਕ ਭੰਗੜਾ ਪਾਉਂਦੇ ਹੋਏ ਨਜ਼ਰ ਆਏ ਸਨ, ਜਿਸ ਨੂੰ ਲੈ ਕੇ ਅਕਾਲ ਤਖਤ ਸਾਹਿਬ ਨੇ ਮੰਤਰੀ ਹਰਜੋਤ ਬੈਂਸ ਤੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੂੰ ਇੱਕ ਅਗਸਤ ਨੂੰ ਤਲਬ ਵੀ ਕੀਤਾ ਹੋਇਆ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news eighteen Punjab.
ਮੈਨੂੰ ਇੱਕ ਤਰੀਕ ਨੂੰ ਬੁਲਾਇਆ ਜੀ, ਮੈਂ ਇੱਕ ਨਿਮਾਣਾ ਸਿੱਖ ਹੋ ਕੇ ਮੈਨੂੰ ਮੈਂ ਉੱਥੇ ਜੀ ਪੇਸ਼ ਆਉਂਗਾ।
ਬੈਂਸ, ਪਰ ਜਿਹੜਾ ਪੂਰਾ ਘਟਨਾਕ੍ਰਮ ਹੋਇਆ ਉਹ ਜਿਵੇਂ ਵਾਪਰ ਗਿਆ, ਅੱਜ ਮਨ 'ਚ ਕੀ ਆਉਂਦਾ ਹੈ ਜੋ ਕੁਝ ਵਾਪਰਿਆ?
ਮੈਂ ਮੈਂ ਉਹਦੇ ਤੇ ਬਰਾੜ ਸਾਹਿਬ, ਮੇਰੀ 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 ਨਹੀਂ ਮੇਰੀ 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 ਦੇਖੋ, ਮੇਰੀ ਤੁਹਾਨੂੰ ਬੇਨਤੀ ਹੈ, ਪਹਿਲੀ ਗੱਲ ਤਾਂ ਮੈਂ ਦੋਵੇਂ ਹੱਥ ਜੋੜ ਕੇ ਮੰਗਦਾ, ਕਿਉਂਕਿ ਮੈਂ ਕਿਸੇ ਤੇ ਜ਼ਿੰਮੇਵਾਰੀ ਪਾਦਾ ਉਹ ਠੀਕ ਨਹੀਂ ਹੈ। ਮੇਰਾ ਵਿਭਾਗ ਸੀ, ਮੈਂ ਦੋਵੇਂ ਹੱਥ ਜੋੜ ਕੇ ਜਿਹੜੇ ਹੈ ਮਾਫੀ ਮੰਗਦਾ ਤੇ ਮੈਂ ਸਮਝਦਾ ਕਿ ਕਿਉਂਕਿ ਅਕਾਲ ਤਖਤ ਸਾਹਿਬ ਨੇ ਬੁਲਾਇਆ ਤੇ ਮੈਂ ਨਿਮਾਣਾ ਸਿੱਖ ਹੋ ਕੇ ਉੱਥੇ ਜਾਊਂਗਾ। ਉਦੋਂ ਤਾਂ ਉਸ ਤੋਂ ਬਾਅਦ ਤੁਸੀਂ ਕੁਝ ਪੁੱਛਣਾ ਜ਼ਰੂਰ ਪੁੱਛ ਲਿਓ, ਪਰ ਮੈਂ ਮੈਂ ਮਾਫੀ ਮੈਂ ਦੇਖੋ ਉੱਥੇ ਹਾਂਜੀ
ਕਿਸੇ ਅਫਸਰ ਤੇ ਕੋਈ ਕਾਰਵਾਈ ਕੀਤੀ ਗਈ? ਇੱਕ ਮਿੰਟ, ਕਿਸੇ ਅਫਸਰ ਤੇ ਕੋਈ ਕਾਰਵਾਈ ਇਸ ਨੂੰ ਲੈ ਕੇ, ਕਿਉਂਕਿ ਅਕਸਰ ਮੈਂ ਨਹੀਂ ਹੋਇਆ।
ਮੈਂ ਤੁਹਾਨੂੰ ਹਜੇ ਮੈਂ ਮੈਨੂੰ ਇੱਕ ਉੱਥੇ ਪੇਸ਼ ਹੋਣ ਦੋ, ਉਸ ਤੋਂ ਬਾਅਦ।
ਸ਼ਹੀਦ ਆਜ਼ਮ Bhagat Singh ਨੂੰ ਸਮਰਪਿਤ ਹੈਰੀਟੇਜ ਕੰਪਲੈਕਸ ਦਾ ਉਦਘਾਟਨ ਬੀਤੇ ਕੱਲ ਸੀਐਮ ਭਗਵੰਤ ਮਾਨ ਦੇ ਵੱਲੋਂ ਕੀਤਾ ਗਿਆ। Khatkar Kalan 'ਚ ਸੀਐਮ ਭਗਵੰਤ ਮਾਨ ਨੇ ਆਪ ਹੀ ਇਸ ਦਾ ਨੀਂਹ ਪੱਥਰ ਰੱਖਿਆ। ਸ਼ਹੀਦ ਆਜ਼ਮ Bhagat Singh ਜੀ ਦੇ ਪਰਿਵਾਰ ਦਾ ਸਨਮਾਨ ਕੀਤਾ ਗਿਆ ਉਹਨਾਂ ਦੇ ਵੱਲੋਂ। ਦੱਸਦੇ ਕਿ ਸੱਤ ਸੌ ਸੀਟਾਂ ਦਾ ਏਸੀ ਥੀਏਟਰ ਤਿਆਰ ਹੋਏਗਾ, ਸੀਐਮ ਨੇ ਕਿਹਾ। ਉਹਨਾਂ ਨੇ ਕਿਹਾ ਕਿ ਵਿਰਾਸਤੀ ਲਾਂਘੇ 'ਚ ਸ਼ਹੀਦ ਆਜ਼ਮ ਦੀ ਕਹਾਣੀ ਵਿਖਾਈ ਜਾਏਗੀ। ਸ਼ਹੀਦੀਆਂ ਦੇ ਕੇ ਸਾਨੂੰ ਆਜ਼ਾਦੀ ਮਿਲੀ ਹੈ। Bhagat Singh ਨੂੰ ਚਿੰਤਾ ਸੀ ਦੇਸ਼ ਸਹੀ ਹੱਥ 'ਚ ਜਾਵੇ ਤੇ ਅਜੇ ਆਮ ਲੋਕਾਂ ਦੇ ਘਰਾਂ ਤੱਕ ਆਜ਼ਾਦੀ ਨਹੀਂ ਪਹੁੰਚੀ ਹੈ। ਅਸੀਂ ਆਮ ਲੋਕਾਂ ਦੇ ਘਰਾਂ ਤੱਕ ਆਜ਼ਾਦੀ ਪਹੁੰਚਾ ਰਹੇ ਹਾਂ। ਹੁਣ ਆਜ਼ਾਦੀ ਦੇ ਲਈ ਬੰਦੂਕ ਚੁੱਕਣ ਦੀ ਨਹੀਂ ਬਲਕਿ ਵੋਟ ਪਾਉਣ ਦੀ ਲੋੜ ਹੈ। ਸ਼ਹੀਦ ਦੇ ਨਾਂ ਤੇ ਮੰਗ ਪੱਤਰ ਨਹੀਂ, ਹੱਕ ਪੱਤਰ ਦਿਆ।
ਇਹ ਜਿਹੜਾ ਵਿਰਾਸਤੀ ਕੰਪਲੈਕਸ ਹੈ, ਇਕਵੰਜਾ ਕਰੋੜ ਸੱਤਰ ਲੱਖ ਰੁਪਏ ਦੀ ਲਾਗਤ ਨਾਲ ਬਣੂਗਾ। ਟੋਟਲ ਨੌਂ ਮਹੀਨਿਆਂ ਦੇ ਵਿੱਚ ਇਹ ਪ੍ਰੋਜੈਕਟ ਪੂਰਾ ਹੋ ਜਾਊਗਾ। ਔਰ ਇਹਦੇ 'ਚ ਜਿਸ ਤਰ੍ਹਾਂ ਦਿਖਾਇਆ ਵੀਡੀਓ 'ਚ, ਥੀਮੈਟਿਕ ਗੇਟ ਹੈ, ਸੱਤ ਸੌ ਕੁਰਸੀਆਂ ਦਾ ਬਹੁਤ ਸ਼ਾਨਦਾਰ ਐਡੀਟੋਰੀਅਮ। Bhagat Singh ਹੋਰਾਂ ਦੀ ਜਨਮ ਦਿਨ ਵੇਲੇ, ਉਹਨਾਂ ਦੇ ਸ਼ਹੀਦੀ ਦਿਵਸ ਤੇ ਜਾਂ ਕਿਸੇ ਹੋਰ ਖਾਸ ਦਿਨ ਤੇ ਇੱਥੇ ਕੋਈ ਦੇਸ਼ ਭਗਤੀ ਨਾਲ ਕੋਈ ਸੰਬੰਧਿਤ ਨਾਟਕ, ਕੋਈ ਸੈਮੀਨਾਰ ਕਰਾਉਣੇ ਹੋ ਤਾਂ ਇੱਥੇ ਸੱਤ ਸੌ ਦਾ ਸੱਤ ਸੌ ਸੀਟਾਂ ਦਾ ਫੁੱਲੀ ਏਸੀ ਜਿਹੜਾ ਇੱਕ ਥੀਏਟਰ ਬਣਾਵਾਂਗੇ ਇੱਥੇ ਉਹਦੇ ਵਿੱਚ।
ਵਿਰਾਸਤੀ ਲਾਂਘਾ ਹੋਊਗਾ, ਉਹਦੇ ਵਿੱਚ ਸਾਰਾ Bhagat Singh ਹੋਰਾਂ ਦੀ ਜੀਵਨ ਦੀ ਕਹਾਣੀ, ਕਦੋਂ ਬੰਦੂਕਾਂ ਬੀਜਣ ਦੀ ਗੱਲ ਕੀਤੀ, ਕਿਵੇਂ ਕੇਸ ਚੱਲਿਆ, ਕਿਵੇਂ ਟ੍ਰਾਇਲ ਹੋਇਆ, ਕਿਵੇਂ ਭੁੱਖ ਹੜਤਾਲ ਜੇਲ੍ਹ 'ਚ ਹੋਈ, ਸਾਰਾ ਕੁਝ ਹਜੇ ਸਾਨੂੰ ਪੜ੍ਹਾਇਆ ਨਹੀਂ ਗਿਆ। ਇਸ ਕਰਕੇ ਮੇਰੇ ਦਿਲ 'ਚ ਸੀਗਾ ਕਿ ਇਹ ਦੱਸਿਆ ਜਾਵੇ ਲੋਕਾਂ ਨੂੰ। ਅਸੀਂ ਆਪਣੇ ਹੀਰਿਆਂ ਵਰਗੇ ਗੱਭਰੂ ਪੁੱਤਾਂ ਨੂੰ ਫਾਂਸੀ ਚੜਾ ਕੇ ਫੇਰ ਆਜ਼ਾਦੀ ਲਈ ਹੈ। ਇਹ ਸਾਨੂੰ ਆਜ਼ਾਦੀ ਦੇ ਸਰਟੀਫਿਕੇਟ ਦੇਣ ਲੱਗੇ, ਇਹ ਸਾਨੂੰ ਦੇਸ਼ ਭਗਤੀ ਦੇ ਸਰਟੀਫਿਕੇਟ ਦੇਣ ਲੱਗੇ। ਇਹਨਾਂ ਦਾ ਮਰਿਆ ਕੋਈ? Bhagat Singh ਨੂੰ ਹਮੇਸ਼ਾ ਇਹੀ ਰਹਿੰਦਾ ਸੀ, ਉਹਨਾਂ ਨੂੰ ਕਦੇ ਵੀ ਚਿੰਤਾ ਨਹੀਂ ਸੀ ਕਿ ਦੇਸ਼ ਆਜ਼ਾਦ ਨਹੀਂ ਹੋਣਾ। ਕਹਿੰਦੇ ਆਜ਼ਾਦੀ ਤਾਂ ਆਉਣੀ ਆਉਣੀ ਹੈ। ਚਿੰਤਾ ਬਸ ਇਸ ਗੱਲ ਦੀ ਸੀ, ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ 'ਚ ਜਾਊਗਾ। ਸਹੀ ਡਰ ਸੀ ਬਹੁਤ, ਚਿੰਤਾ ਬਹੁਤ ਸਹੀ ਸੀ, ਕਿਹੜੇ ਹੱਥਾਂ 'ਚ ਚਲਾ ਗਿਆ ਜੀ। ਉਦੋਂ ਬਾਅਦ ਆ ਖੜਿਆ ਉੱਥੇ ਹੀ, ਕੋਈ ਸੱਠ ਸਾਲ ਰਾਜ ਕਰ ਗਿਆ, ਕਿਸੇ ਦਾ ਪੰਦਰਾਂ ਚੱਲ ਗਿਆ, ਆ ਖੜਿਆ ਉੱਥੇ ਹੀ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਅਸੀਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਕਰ ਰਹੇ ਅਜੇ, ਸਾਡੇ ਟੋਬੇ ਛੱਪੜ ਨਹੀਂ ਠੀਕ ਹੋ ਰਹੇ।
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਲੈਂਡ ਪੂਲਿੰਗ ਸਕੀਮ ਦੀ। ਲੈਂਡ ਪੂਲਿੰਗ ਸਕੀਮ ਦੇ ਖਿਲਾਫ ਅਕਾਲੀ ਦਲ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਮੋਹਾਲੀ 'ਚ ਵੱਡੀ ਗਿਣਤੀ 'ਚ ਇਕੱਠੇ ਹੋਏ ਅਕਾਲੀ ਵਰਕਰਸ ਤੇ ਗਮਾਡਾ ਦਫ਼ਤਰ ਦੇ ਬਾਹਰ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਹੀ ਇਹ ਵੱਡਾ ਇਕੱਠ ਹੋਇਆ। ਇੱਕ ਇੰਚ ਵੀ ਜ਼ਮੀਨ ਕਿਸਾਨਾਂ ਦੀ ਜਾਣ ਨਹੀਂ ਦੇਵਾਂਗੇ, ਇਸ ਗੱਲ ਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਨੇ ਕੀਤਾ। ਉਹਨਾਂ ਨੇ ਕਿਹਾ ਕਿ ਕਿਸਾਨਾਂ ਨੂੰ ਆਪਣੀ ਜ਼ਮੀਨ ਨੂੰ ਵਰਤਣ ਦੀ ਆਜ਼ਾਦੀ ਹੋਣੀ ਚਾਹੀਦੀ ਹੈ। ਮਾਰੂ ਨੀਤੀ ਲਈ ਕਿਸਾਨਾਂ ਨੂੰ ਮਜਬੂਰ ਨਹੀਂ ਕੀਤਾ ਜਾ ਸਕਦਾ।
ਸਾਰਿਆਂ ਤੋਂ ਸਮੇਂ ਦੀ ਘਾਟ ਹੋਣ ਕਾਰਨ ਮਾਫੀ ਮੰਗਦਾ ਤੇ ਹੁਣ ਬੜੇ ਹੀ ਸਤਿਕਾਰ ਸਹਿਤ ਬੇਨਤੀ ਕਰਾਂਗਾ।
ਜ਼ਮੀਨ ਅਤੇ ਅਧਿਕਾਰਾਂ ਦੀ ਰੱਖਿਆ ਲਈ ਜੋ ਹੋਵੇਗਾ ਅਸੀਂ ਕਰਾਂਗੇ।
ਬੋਲੇ ਸੋ ਨਿਹਾਲ। ਮੈਨੂੰ ਬਹੁਤ ਬਹੁਤ ਧੰਨਵਾਦ। ਮੈਂ ਬੜੇ ਸਤਿਕਾਰ ਸਹਿਤ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਅਸੀਂ
ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਜਿੰਨੇ ਮਰਜ਼ੀ ਪੁਲਿਸ ਦਾ ਜ਼ੋਰ ਲਾ ਲਿਓ, ਅਫਸਰਾਂ ਦਾ ਜ਼ੋਰ ਲਾ ਲਿਓ, ਇੱਕ ਇੰਚ ਜ਼ਮੀਨ ਨਹੀਂ ਲੈਣ ਦੇਵਾਂਗੇ, ਮੈਂ ਤੈਨੂੰ ਗਰੰਟੀ ਕਰਦਾ। ਆ ਆਏ ਇੱਥੇ ਲੁੱਟਣ ਵਾਸਤੇ, ਇਹਨਾਂ ਨੂੰ ਪਤਾ ਲੱਗ ਗਿਆ ਕਿ ਸਾਡਾ ਹੁਣ ਡੇਢ ਸਾਲ ਰਹਿ ਗਿਆ। ਇਹਨਾਂ ਨੇ ਸਕੀਮ ਬਣਾਈ ਹੈ ਕਿਵੇਂ ਨਾ ਕਿਵੇਂ ਦਿੱਲੀ ਦੇ ਬਿਲਡਰਾਂ ਨਾਲ ਮਿਲ ਕੇ ਕਿ ਅਸੀਂ ਅਗਲੇ ਡੇਢ ਸਾਲ ਪੱਚੀ ਤੀਹ ਹਜ਼ਾਰ ਕਰੋੜ ਰੁਪਏ ਇੱਥੋਂ ਇਕੱਠਾ ਕਰਕੇ ਬਾਹਰ ਚਲੇ ਜਾਣਾ ਹੈ।
ਮੈਨੇਜਰ ਤੇ ਚਾਰ ਕਰੋੜ ਦੇ ਘੁਟਾਲੇ ਦੇ ਇਲਜ਼ਾਮ ਲੱਗੇ ਨੇ। ਬੈਂਕ ਮੈਨੇਜਰ ਨੇ ਰਿਸ਼ਤੇਦਾਰਾਂ ਦੇ ਖਾਤਿਆਂ 'ਚ ਕਰੋੜਾਂ ਦੀ ਟ੍ਰਾਂਸਫਰ ਕੀਤੇ ਹੈ, ਐਲੀਗੇਸ਼ਨ ਲੱਗੇ ਨੇ। ਦੱਸ ਕੇ ਪੁਲਿਸ ਨੇ ਬੈਂਕ ਮੈਨੇਜਰ ਸਣੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕਰ ਲਿਆ ਹੈ। ਥਾਣਾ ਸਿਟੀ 'ਚ ਪੰਜ ਬੈਂਕ ਕਰਮੀਆਂ ਦੇ ਖਿਲਾਫ ਮਾਮਲਾ ਵੀ ਦਰਜ ਹੋ ਚੁੱਕਿਆ ਹੈ ਤੇ ਨਾਮਜ਼ਦ ਮੁਲਜ਼ਮਾਂ 'ਚ ਦੋ ਮਹਿਲਾਵਾਂ ਵੀ ਸ਼ਾਮਲ ਨੇ। ਤੇ ਫਿਰੋਜ਼ਪੁਰ ਦਾ ਇਹ ਪੂਰਾ ਮਾਮਲਾ ਹੈ ਬੈਂਕ ਫਰਾਡ ਦਾ। ਦੱਸ ਕੇ ਬੈਂਕ ਮੈਨੇਜਰ ਤੇ ਚਾਰ ਕਰੋੜ ਦੇ ਘੁਟਾਲੇ ਦੇ ਇਲਜ਼ਾਮ ਲੱਗੇ ਨੇ। ਬੈਂਕ ਮੈਨੇਜਰ ਨੇ ਰਿਸ਼ਤੇਦਾਰਾਂ ਦੇ ਖਾਤਿਆਂ 'ਚ ਕਰੋੜਾਂ ਦੀ ਟ੍ਰਾਂਜੈਕਸ਼ਨਸ ਕੀਤੀਆਂ ਨੇ, ਕਰੋੜਾਂ ਦੀ ਟ੍ਰਾਂਸਫਰ ਕੀਤੀ ਹੈ। ਪੁਲਿਸ ਨੇ ਬੈਂਕ ਮੈਨੇਜਰ ਸਣੇ ਤਿੰਨ ਲੋਕਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਥਾਣਾ ਸਿਟੀ 'ਚ ਪੰਜ ਬੈਂਕ ਕਰਮੀਆਂ ਦੇ ਖਿਲਾਫ ਵੀ ਇਸ ਬਾਬਤ ਮਾਮਲਾ ਦਰਜ ਕਰ ਲਿਆ। ਜਾਣਨ ਦੀ ਕੋਸ਼ਿਸ਼ ਕਰਾਂਗੇ ਪੂਰਾ ਘੁਟਾਲਾ ਕਿਸ ਤਰੀਕੇ ਨਾਲ ਸਾਹਮਣੇ ਆਇਆ ਹੈ। ਨਾਮਜ਼ਦ ਮੁਲਜ਼ਮਾਂ 'ਚ ਦੋ ਮਹਿਲਾਵਾਂ ਵੀ ਸ਼ਾਮਲ ਨੇ ਤੇ ਕਰੋੜਾਂ ਰੁਪਏ ਦਾ ਇਹ ਘੁਟਾਲਾ ਹੈ, ਜਿਸ ਸਭ ਦੇ ਚਲਦੇ ਪੁਲਿਸ ਨੇ ਵੱਡੀ ਕਾਰਵਾਈ ਕੀਤੀ।
ਧਰਨਾ ਲਾਇਆ, ਕਿੱਥੇ ਲਾਇਆ, ਕਿਸ ਵਜ੍ਹਾ ਲਾਇਆ ਜੀ?
ਇਹ ਧਰਨਾ ਬਾਈ ਜੀ capital small finance bank Firozpur ਸ਼ਹਿਰ ਦੇ ਬਾਹਰ ਹੈ ਜੀ। ਠੱਗੀ ਮਾਰੀ ਗਈ ਹੈ ਜੀ ਕਿਸਾਨਾਂ ਨਾਲ, ਜਿਨ੍ਹਾਂ ਦੇ ਵਿੱਚ ਮੈਂ ਖੁਦ ਪੀੜਤ ਹਾਂ। ਤੇ ਮੇਰੇ ਨਾਲ ਬਾਈ ਜੀ ਠੱਗੀ ਤਾਂ ਮਾਰੀ ਇਹਨਾਂ ਨੇ ਤੀਹ ਲੱਖ ਰੁਪਏ, ਜਿਹਨੂੰ ਫਰਾਡ ਕਹਿੰਦੇ ਆ ਤਾਂ ਪੂਰੀ ਅਮਾਉਂਟ ਦਾ, ਲੇਕਿਨ ਉਹ 'ਚੋਂ ਕੁਛ ਪੈਸੇ ਇਹਨਾਂ ਨੇ ਮੈਨੂੰ ਵਾਪਸ ਦਿੱਤੇ ਆ।
ਸਰ, ਤੁਹਾਡੇ ਨਾਲ ਕਿੰਨੀ ਠੱਗੀ ਮਾਰੀ ਗਈ ਆ?
ਕੁੱਲ ਮਿਲਾ ਕੇ ਮੇਰਾ ਅਠਾਰਾਂ ਲੱਖ ਦੇ ਕਰੀਬ ਰੁਪਈਆ ਹਾਲੇ ਵੀ ਇਹਨਾਂ ਵੱਲ ਬਕਾਇਆ ਪਿਆ। ਵੱਖ-ਵੱਖ ਖਾਤਿਆਂ 'ਚੋਂ ਆਏ ਆ, ਨਾ ਉਹ ਬੰਦਾ ਨਾ ਮੇਰਾ ਕੋਈ ਲਿੰਕ ਆ ਜਿਨ੍ਹਾਂ ਨੇ ਮੈਨੂੰ ਮੋੜੇ ਆ, ਤੇ ਜਿਹੜੇ ਮੇਰੇ ਖਾਤੇ 'ਚੋਂ ਕੱਢ ਕੇ ਜਿਨ੍ਹਾਂ ਨੂੰ ਪਾ ਕੇ ਇਹਨਾਂ ਨੇ ਆਪ ਵਰਤੇ ਆ, ਉਹਨਾਂ ਨੂੰ ਵੀ ਮੈਂ ਜਾਣਦਾ ਨਹੀਂ।
ਸਰ, ਟੋਟਲ ਕਿੰਨੇ ਇਹਨਾਂ ਨੇ ਠੱਗੀ ਹੋਈ ਆ ਤੇ ਕਿੰਨੀ ਠੱਗੀ ਹੋਈ ਆ?
ਲਗਭਗ ਬਾਈ ਤੋਂ ਪੱਚੀ ਕਿਸਾਨ ਤਾਂ ਹੁਣ ਤੱਕ ਸਾਨੂੰ ਮਿਲ ਚੁੱਕੇ ਆ ਜੀ। ਇੰਨੀ ਹੀ ਗਿਣਤੀ ਉਹ ਆ ਜਿਨ੍ਹਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ ਵੀ ਉਹਨਾਂ ਨਾਲ ਕੁਝ ਹੋਇਆ ਜਾਂ ਨਹੀਂ ਹੋਇਆ। ਭੋਲੇ ਲੋਕ ਆ ਜੀ, ਲੋਕਾਂ ਨੂੰ ਬੈਂਕਿੰਗ ਸਿਸਟਮ ਦਾ ਕੁਝ ਨਹੀਂ ਪਤਾ ਵੀ ਇੱਥੇ ਕੀ ਚੱਲੀ ਜਾਂਦਾ ਆ। ਜਦੋਂ ਆਉਣਗੇ ਉਹਨਾਂ ਦੀਆਂ ਗਰੰਟੀਆਂ ਪਤਾ ਨਹੀਂ ਕਿਹਦੇ ਕਿਹਦੇ ਲੋਨਾਂ 'ਚ ਪਾਈਆਂ ਬਾਈ।
ਹਾਂ ਦੇਖੋ ਜੀ, ਅੱਜ ਅਸੀਂ ਜਿਹੜਾ ਧਰਨਾ ਕੈਪੀਟਲ ਸਮਾਲ ਫਾਈਨੈਂਸ ਬੈਂਕ ਦੇ ਸਾਹਮਣੇ ਲਾਇਆ ਹੈ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਅ, ਲਗਭਗ ਸੈਂਕੜੇ ਕਿਸਾਨਾਂ ਦੇ ਨਾਲ ਜਿਹੜੀ ਠੱਗੀ ਮਾਰੀ ਹੈ। ਇਹਨਾਂ ਦੇ ਖਾਤਿਆਂ ਦੇ ਵਿੱਚੋਂ ਅ, ਇਹਨਾਂ ਦੀ ਜਿਹੜੀ ਪੈਸੇ ਸੀ ਉਹ ਕਢਵਾ ਲਏ ਜਾਂ ਦੂਸਰੇ ਖਾਤਿਆਂ 'ਚ ਟ੍ਰਾਂਸਫਰ ਕਰ ਲਏ। ਜਦੋਂ ਕਿਸਾਨਾਂ ਨੂੰ ਪਤਾ ਲੱਗਿਆ ਤੇ ਉਹਨਾਂ ਕਿਸਾਨ ਯੂਨੀਅਨ ਦੇ ਨਾਲ ਸੰਪਰਕ ਕਰਕੇ ਤੇ ਅੱਜ ਅਸੀਂ ਤੈਅ ਕਰ ਲਿਆ ਸੀ ਕਿ ਇੱਥੇ ਅਸੀਂ ਅੱਜ ਬੈਂਕ ਦੇ ਸਾਹਮਣੇ ਧਰਨਾ ਲਾਵਾਂਗੇ, ਤੇ ਅੱਜ ਅਸੀਂ ਧਰਨਾ ਲਾ ਕੇ ਬੈਠੇ ਹਾਂ। ਸਾਡਾ ਇਹ ਧਰਨਾ ਲੰਮਾ ਚੱਲੂਗਾ, ਕਿਉਂਕਿ ਜਦੋਂ ਤੱਕ ਸਾਨੂੰ ਇਹਦੇ ਤੇ ਇਨਸਾਫ ਨਹੀਂ ਮਿਲ ਜਾਂਦਾ, ਉਦੋਂ ਤੱਕ ਅਸੀਂ ਇਹਦੇ ਤੇ ਅ, ਸੰਘਰਸ਼ ਕਰਾਂਗੇ।
ਮੁਕਤਸਰ ਦੇ ਪਿੰਡ ਖੁੰਨਣ ਖੁਰਦ 'ਚ ਪ੍ਰਸ਼ਾਸਨ ਦੀ ਟੀਮ ਦਾ ਵਿਰੋਧ ਕੀਤਾ ਗਿਆ। ਦਰਅਸਲ ਸਰਵੇ ਦੇ ਲਈ ਪਹੁੰਚੀ ਸੀ ਟੀਮ ਤੇ ਕਿਸਾਨਾਂ ਨੇ ਇਸ ਟੀਮ ਦਾ ਵਿਰੋਧ ਕੀਤਾ। ਜ਼ਮੀਨ ਹੇਠੋਂ ਪੋਟਾਸ਼ ਕੱਢਣ ਦੇ ਲਈ ਇਹ ਸਰਵੇ ਕੀਤਾ ਜਾਣਾ ਸੀ ਤੇ ਸਰਵੇ ਟੀਮ ਨੂੰ ਵਾਪਸ ਖਾਲੀ ਹੱਥ ਮੁੜਨਾ ਪਿਆ। ਜ਼ਮੀਨ ਦੇ ਜਬਰੀ ਸਰਵੇ ਨਹੀਂ ਅਸੀਂ ਕਰਨ ਦੇਵਾਂਗੇ, ਕਿਸਾਨਾਂ ਨੇ ਇਹ ਆਪਣਾ ਤਰਕ ਦਿੱਤਾ।
ਨਹੀਂ ਨਹੀਂ, ਇਹ ਨਹੀਂ ਕੋਈ ਚੈਕਿੰਗ ਚੁਕਿੰਗ ਨਹੀਂ ਹੁੰਦੀ ਬਈ।
ਤੇ ਮੁਕਤਸਰ ਸਾਹਿਬ ਦੇ ਪਿੰਡ ਖੁੰਨਣ ਖੁਰਦ 'ਚ ਪ੍ਰਸ਼ਾਸਨ ਦੀ ਟੀਮ ਦਾ ਵਿਰੋਧ, ਇਹ ਤਸਵੀਰਾਂ।
ਇਹ ਕਾਹਦਾ ਨਕਸ਼ਾ ਹੈ ਯਾਰ? ਲੈ ਸਾਡੇ ਪ੍ਰਧਾਨ ਜੀ ਆਏ ਨੇ ਕਿਸਾਨ ਯੂਨੀਅਨ ਸਿੱਧੂਪੁਰ ਦੇ। ਨੋ, ਫਿਰ ਕੀ ਸਿਸਟਮ ਆ ਬਾਈ? ਕਾਹਦੀ ਪਟਾਸ਼ ਬਾਈ?
ਜ਼ਮੀਨ ਤੇ ਥੱਲੇ ਹੁੰਦੀ
ਹਾਂ ਹਾਂ ਹਾਂ, ਨਹੀਂ ਕਿਉਂ, ਕਾਹਦੇ ਵਾਸਤੇ ਪਟਾਸ਼, ਕਿਵੇਂ, ਮਤਲਬ ਕੀ?
ਸਰਕਾਰੀ ਆ ਇਹ।
ਨਹੀਂ, ਸਰਕਾਰੀ ਕੀ ਮਤਲਬ ਕੀ ਸਰਕਾਰੀ ਯਾਰ? ਸਰਕਾਰ ਤਾਂ ਬਹੁਤ ਗੰਦ ਪਾਈ ਜਾਂਦੀ ਹੈ, ਇਹਦਾ ਕੀ ਇਸ਼ੂ ਹੈ? ਨਾ, ਇਹ ਨਹੀਂ ਹੁੰਦੇ ਨਾ ਬਾਈ ਇੱਥੇ।
ਕਰਨਾ ਪਊ ਨਾ, ਫਿਰ ਮੁੜ ਕੇ ਆਖੋਗੇ ਦੱਸਿਆ ਨਹੀਂ।
ਇਹ ਮਾਜਰੀ ਗੱਲ ਆ। ਗੱਲ ਤੂੰ ਯਾਰ ਦੇਖੇ ਕਿੱਥੇ ਹੋਇਆ ਉੱਥੇ ਕਵਰ ਵਾਲੇ ਕਰ ਲੈਣੇ ਆ ਉੱਥੇ ਉੱਥੇ ਪਟਾਸ ਨਿਕਲਿਆ ਜੀ।
ਨਹੀਂ ਨਹੀਂ, ਇਹ ਨਹੀਂ, ਕੋਈ ਚੈਕਿੰਗ ਚੁਕਿੰਗ ਨਹੀਂ ਹੁੰਦੀ ਨਹੀਂ ਬਈ ਪਟਾਸ਼ ਦੀ ਅਸੀਂ ਤੇ
ਨਕਸ਼ੇ ਦਿੱਤਾ ਸੀ ਉਸ ਹਿਸਾਬ ਨਾਲ।
ਔਰ ਨਹੀਂ ਯਾਰ, ਕੋਈ ਨਕਸ਼ਾ ਨੁਕਸ਼ਾ ਨਹੀਂ, ਇਹ ਕਾਹਦਾ ਨਕਸ਼ਾ ਯਾਰ? ਲੈ ਸਾਡੇ ਪ੍ਰਧਾਨ ਜੀ ਆਏ ਨੇ ਕਿਸਾਨ ਯੂਨੀਅਨ ਸਿੱਧੂਪੁਰ ਦੇ। ਨੋ,
ਫਿਰ ਤੁਹਾਨੂੰ ਫਿਰ ਫੇਰ ਆਖੋਂ ਦੱਸਿਆ ਨਹੀਂ, ਫਿਰ ਇੱਥੇ
ਫਿਰ ਕੰਮ ਵੱਧ ਜਾਂਦਾ ਐਵੇਂ, ਕੀ ਫਾਇਦਾ ਉਸ ਚੀਜ਼ ਦਾ?
ਆਹ ਲੋਕ ਇੱਥੇ ਭੈਣ ਅੱਗੇ ਜਿਹੜੀ ਡੀਏਪੀ ਉਹ ਤੇ ਸਰਕਾਰ ਦਿੰਦੀ ਨਹੀਂ।
ਸਰਵੇ ਹੋਣ ਦਾ, ਅਸੀਂ ਕਿਹੜੀ ਕੱਢਣ ਦੇ।
ਨਹੀਂ ਨਹੀਂ, ਕੋਈ ਸਰਵੇ ਸੁਰਵੇ ਨਹੀਂ ਹੈ ਯਾਰ। ਉਹੀ ਜਿਹੜਾ ਕਵਰ ਵਾਲੇ ਜ਼ਮੀਨ ਰਿਕਵਾਇਰ ਕੀਤੀ ਹੈ ਪਟਾਸ਼ ਕੱਢ ਕੇ, ਉਹ ਇੱਥੇ ਕਰਨੀ ਹੈ।
देखिए, हम लोग कोई जमीन एक्वायर करने के लिए आए हैं।
ਓ ਯਾਰ ਦੇਖ ਯਾਰ, ਹਰੇਕ ਚੀਜ਼ ਦੀ ਸ਼ੁਰੂਆਤ ਹੁੰਦੀ ਹੈ। ਦੇਖ, ਬੱਚਾ ਸਿੱਧਾ ਨਹੀਂ ਬਣ ਜਾਂਦਾ ਹੁੰਦਾ ਐਡਾ ਤਿੰਨ ਕਿਲੋ ਦਾ, ਟਾਈਮ ਲੱਗਦਾ ਉਹਨੂੰ ਵੀ।
ਰਾਜਸਥਾਨ ਐਡਾ ਪਿਆ, ਯੂਪੀ ਐਡਾ ਪਿਆ, ਬਿਹਾਰ ਐਡਾ ਪਿਆ, ਜਾ ਵੜੋ।
ਉਧਰ ਕੱਢ ਲਓ ਪਟਾਸ਼ ਯਾਰ, ਇੱਥੇ ਨਹੀਂ ਨਹੀਂ ਕੋਈ ਸਰਵਾ ਸਰਵਾ ਨਹੀਂ ਹੁੰਦਾ ਨਾ। ਨਹੀਂ ਨਹੀਂ, ਐਵੇਂ ਲਾਓ ਮਸ਼ੀਨ ਯਾਰ, ਕਮਾਲ ਕਰੀ ਜਾਂਦਾ ਤੂੰ। ਨਾ ਨਾ ਨਾ, ਕੋਈ ਠੱਡਾ ਕੋਈ ਸਰਵਾ ਨਹੀਂ ਕਰਨਾ ਯਾਰ, ਹੋਵੇ ਨਾ ਹੋਵੇ ਯਾਰ, ਕੀ ਗਵਰਨਮੈਂਟ ਦਾ ਭਾਲਦੀ ਹੈ ਇਹ ਕੰਮ?
ਸਰਵੇ ਵਾਲੇ ਆਂਦੇ।
ਓ ਯਾਰ, ਗਵਰਨਮੈਂਟ ਤਾਂ ਭਾਲਦੀ ਹੈ ਕੰਮ ਸੀਪੇ, ਕਮਾਲ ਕਰੀ ਜਾਂਦਾ। ਉਹਨੇ ਤਾਂ ਮੰਜੀ ਠੁੱਕਣੀ ਠੁੱਕਣੀ ਹੈ।
ਸਰਕਾਰ ਕੰਨੀ ਕੋਈ ਮਨਜ਼ੂਰੀ ਤਾਂ ਹੁੰਦੀ ਹੈ।
ਯਾਰ, ਸਰਕਾਰ ਤਾਂ ਫਾਹਾ ਦੇਈ ਜਾਂਦੀ ਹੈ।
ਸਰਕਾਰ ਤਾਂ ਦਿੰਦੀ ਹੈ।
ਕੋਈ ਸਰਕਾਰ ਨਹੀਂ ਆ ਵੀ ਆ ਗਈ।
ਆਪ ਕਿਉਂ
ਇੱਥੇ ਚੱਲਣ ਨਹੀਂ ਦੇਣਾ ਤੁਹਾਡਾ ਤੁਹਾਡਾ ਕੰਮ।
ਨਹੀਂ ਨਹੀਂ, ਅਸੀਂ ਬੋਰ ਕੀਤੇ ਯਾਰ, ਸਾਨੂੰ ਤਾਂ ਕੋਈ ਲੱਭੀ ਨਹੀਂ ਵਾਈ ਤੂੰ ਤੂੰ ਤੁਹਾਨੂੰ।
ਅਸੀਂ ਕੀ ਕਹਿਣ ਦੇ ਵੀ ਅਸੀਂ ਹੁਣੇ ਕੱਢਣ ਲੱਗੇ ਆ, ਵੇਖੋ ਸਹੀ।
ਨਹੀਂ ਨਹੀਂ, ਅਸੀਂ ਨਹੀਂ ਇਹ ਦੇਖਣਾ ਨੋ, ਇਹ ਆਪਦਾ ਰੱਖੋ।
ਡੀਸੀ का लेटर है।
ਓ ਯਾਰ, ਕਿਸੇ ਦਾ ਵੀ ਹੋਵੇ, ਸਾਨੂੰ ਕੋਈ ਨਹੀਂ ਉਸ ਚੀਜ਼ ਨਾਲ।
ਯਾਰ, ਸਾਡੀ ਵੀ ਡਿਊਟੀ ਆ, ਤੁਸੀਂ ਆਪਣੇ
ਤੁਸੀਂ ਡਿਊਟੀ ਹੈ, ਤੁਸੀਂ ਇਹ ਲਿਖ ਕੇ ਦੇ ਦਿਓ ਜੀ, ਪਿੰਡ ਵਾਲੇ ਨਹੀਂ ਕਰਨ ਦਿੰਦੇ, ਗੱਲ ਖਤਮ।
ਹੁਣ ਗੱਲ ਕਰਾਂਗੇ ਜਗਰਾਉਂ ਦੀ। ਜਗਰਾਉਂ 'ਚ ਜੁਐਲਰੀ ਸ਼ੋਰੂਮ ਤੇ ਫਾਇਰਿੰਗ ਹੋਈ ਹੈ। ਦੋ ਅਣਪਛਾਤੇ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਦੱਸ ਕੇ ਫਾਇਰਿੰਗ ਕਰਕੇ ਮੌਕੇ ਤੋਂ ਹਮਲਾਵਰ ਫਰਾਰ ਹੋ ਗਏ ਤੇ ਸੀਸੀਟੀਵੀ 'ਚ ਇਹ ਜੋ ਪੂਰਾ ਵਾਕਿਆ ਹੈ, ਇਹ ਕੈਦ ਹੋ ਗਿਆ ਹੈ ਤੇ ਫਾਇਰਿੰਗ ਤੋਂ ਬਾਅਦ ਮਾਰਕੀਟ 'ਚ ਦਹਿਸ਼ਤ ਦਾ ਮਾਹੌਲ ਹੈ। ਤੇ ਇਹ ਤਸਵੀਰਾਂ ਨੇ, ਜਗਰਾਉਂ 'ਚ ਜੁਐਲਰੀ ਸ਼ੋਰੂਮ ਤੇ ਫਾਇਰਿੰਗ ਕੀਤੀ ਗਈ ਹੈ ਤੇ ਦੋ ਅਣਪਛਾਤਿਆਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਇਹੀ ਦੋ ਬਾਈਕ ਸਵਾਰ ਨੇ ਜੋ ਕਿ ਸੀਸੀਟੀਵੀ ਤਸਵੀਰਾਂ 'ਚ ਕੈਪਚਰ ਹੋਏ ਨੇ। ਚਿੱਟਾ ਦਿਨ ਹੈ, ਲੋਕੀ ਕਾਫੀ ਨਜ਼ਰ ਆ ਰਹੇ ਨੇ ਤੇ ਭਰੇ ਬਾਜ਼ਾਰ 'ਚ ਹੀ ਇਹਨਾਂ ਨੇ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ। ਫਾਇਰਿੰਗ ਕਰਕੇ ਮੌਕੇ ਤੋਂ ਫਰਾਰ ਹੋ ਗਏ ਤੇ ਜਾਂਚ ਦਾ ਵਿਸ਼ਾ ਹੈ ਕਿ ਕੋਈ ਆਪਸੀ ਰੰਜਿਸ਼ ਹੈ ਜਾਂ ਫਿਰ ਕੋਈ ਰੰਗਦਾਰੀ ਦਾ ਮਾਮਲਾ ਹੈ। ਦੂਸਰੇ ਪਾਸੇ ਪੁਲਿਸ ਮੌਕੇ ਤੇ ਪਹੁੰਚੀ ਤੇ ਪੁਲਿਸ ਆਪਣੇ ਪੱਧਰ ਤੇ ਜਾਂਚ ਪੜਤਾਲ ਕਰ ਰਹੀ ਹੈ।
ਤੁਹਾਡੀ ਦੁਕਾਨ ਤੇ ਕੋਈ ਗੋਲੀ ਚੱਲਣ ਦੀ ਘਟਨਾ ਸਾਹਮਣੇ ਆਈ?
ਸਾਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਰੋਟੀ ਖਾਣ ਗਿਆ, ਬੱਚਾ ਮੇਰਾ ਭਤੀਜਾ ਵੀ ਇੱਥੇ ਬੈਠਾ, ਉਹ ਗੇਮ ਖੇਡਦਾ ਪਿਆ। ਮੈਂ ਤਾਂ ਵੈਸੇ ਆ ਕੇ ਮੈਨੂੰ ਫੋਨ ਕਰਦਾ ਪਿਆ ਸੀਗਾ ਤੇ ਕੋਈ ਚੱਕਰ ਨਹੀਂ ਗਾ, ਇੰਨੀ ਗੱਲ ਇੰਨੇ ਜੋਗੇ ਹੈ ਵੀ ਨਹੀਂ ਹਲੇ।
ਕੋਈ ਪਹਿਲਾਂ ਇਦਾਂ ਦੀ ਕੋਈ ਫਿਰੌਤੀ ਫਰਾਤੀ ਵਾਲੀ
ਕੋਈ ਗੱਲ ਨਹੀਂ, ਮਤਲਬ ਹੀ ਨਹੀਂਗਾ।
ਕੋਈ ਦੁਸ਼ਮਣੀ ਕੋਈ ਹੋਰ?
ਨਾ ਨਾ, ਮਤਲਬ ਹੀ ਨਹੀਂਗਾ।
ਅਚਾਨਚੱਕ ਹੀ ਬਸ ਗੋਲੀ?
ਅਚਾਨਚੱਕ ਹੀ ਆ ਇੱਥੇ ਕੋਈ ਨਹੀਂ ਆ।
ਆਪਾਂ ਕਰ ਲਾਂਗੇ। ਸਰ, ਅੱਜ ਕਮਲ ਚੌਂਕ 'ਚ ਜਿਹੜੀ ਘਟਨਾ ਹੈ ਸਾਹਮਣੇ ਆਈ ਹੈ ਗੋਲੀ ਦੀ, ਇਹਦੇ ਬਾਰੇ ਕੀ ਕਹੋਗੇ ਜੀ?
ਇਹ ਅ, ਕਰੀਬ ਤਿੰਨ ਵੱਜ ਕੇ ਤਰਤਾਲੀ ਤੋਂ ਤਿੰਨ ਵੱਜ ਕੇ ਤਰਤਾਲੀ ਮਿੰਟ ਤੋਂ ਬਾਅਦ ਦੁਪਹਿਰ ਦੀ ਘਟਨਾ ਹੈਗੀ ਹੈ। ਇਹ ਦੋ ਅ, ਮੋਟਰਸਾਈਕਲ ਸਵਾਰ ਅ, ਬੰਦੇ ਆਉਂਦੇ ਹੈਗੇ ਨੇ ਤੇ ਸਾਡੇ ਕੋਲ ਫੋਟੋਜ਼ ਆ ਗਈਆਂ ਨੇ, ਸਾਡੇ ਸਰਕਾਰੀ ਕੈਮਰੇ ਇੱਥੇ ਲੱਗੇ ਹੋਏ ਨੇ, ਉਹਦੇ ਵਿੱਚ ਸਾਨੂੰ ਫੋਟੋਜ਼ ਕੈਪਚਰ ਹੋ ਗਈਆਂ ਨੇ। ਜਿਹੜੇ ਸਸਪੈਕਟ ਬੰਦੇ ਆ, ਦੋ ਬੰਦੇ ਆ ਤੇ ਬਾਈਕ ਜਿਹੜਾ ਹੈਗਾ ਉਹ ਪਲਸਰ ਜਾਂ ਅਪਾਚੇ ਕਿਸਮ ਦਾ ਲੱਗ ਰਿਹਾ। ਸੋ ਉਹ ਜਿਹੜਾ ਹੈਗਾ ਕਮਲ ਚੌਂਕ ਦੀ ਸਾਈਡ ਤੋਂ ਆਉਂਦੇ ਨੇ ਤੇ ਇੱਕ ਫਾਇਰ ਕਰਕੇ ਟੁਵਰਡਸ ਜਿਹੜਾ ਇਹ ਰੋਡ ਹੈਗਾ ਟੁਵਰਡਸ ਰਾਏਕੋਟ ਅੱਡਾ ਉਹਨੂੰ ਜਾਂਦਾ ਹੈਗਾ, ਉਸ ਤੇ ਭੱਜੇ ਹੈਗੇ ਨੇ। ਸੋ ਇਹ ਕੰਡਾ ਜਵੈਲਰਜ਼ ਸ਼ਾਪ ਹੈਗੀ ਹੈ ਜਿੱਥੇ ਇਹ ਇਨਸੀਡੈਂਟ ਹੋਇਆ ਤੇ ਸਾਨੂੰ ਉਮੀਦ ਹੈ ਕਿ ਅਸੀਂ ਇਹਨੂੰ ਬਹੁਤ ਜਲਦੀ ਥਰੂ ਟੈਕਨੀਕਲ।
ਲੋਕ ਸਭਾ ਦੇ ਵਿੱਚ ਕਾਂਗਰਸ ਦੇ ਐਮਪੀ ਦੀਪਿੰਦਰ ਹੁੱਡਾ ਨੇ ਇੱਕ ਸਟੇਟਮੈਂਟ ਦਿੱਤੀ, ਜਿਸ ਨੂੰ ਲੈ ਕੇ ਖੂਬ ਇਸ ਸਮੇਂ ਚਰਚਾ ਹੋ ਰਹੀ ਹੈ। ਕਾਬਲੇ ਗੌਰ ਇਹ ਹੈ ਕਿ ਇੰਡੀਆ ਪਾਕਿਸਤਾਨ ਦੇ ਵਿਚਾਲੇ ਜੋ ਹਾਲਾਤ ਬਣੇ, ਉਸ ਤੋਂ ਬਾਅਦ ਆਪਰੇਸ਼ਨ ਸਿੰਦੂਰ ਦੇ ਉੱਤੇ ਇਹ ਪੂਰੀ ਚਰਚਾ ਜਾਰੀ ਹੈ ਤੇ ਆਪਰੇਸ਼ਨ ਸਿੰਦੂਰ ਦੇ ਉੱਤੇ ਚਰਚਾ ਦੇ ਦੌਰਾਨ ਦੀਪਿੰਦਰ ਹੁੱਡਾ ਬੋਲ ਰਹੇ ਸਨ ਤਾਂ ਉਹਨਾਂ ਨੇ ਕਿਹਾ ਕਿ ਅਠਾਈ ਵਾਰ ਦਿਨ ਬਾਅਦ ਪੂਰੇ ਦੇਸ਼ ਦੇ ਵਿੱਚ ਯੂਪੀਆਈ ਦੇ ਨਵੇਂ ਨਿਯਮ ਲਾਗੂ ਹੋਣ ਜਾ ਰਹੇ ਨੇ। ਨਵੇਂ ਨਿਯਮਾਂ ਦੇ ਮੁਤਾਬਿਕ ਕੋਈ ਵੀ ਯੂਜ਼ਰ ਹੁਣ ਇੱਕ ਦਿਨ ਦੇ ਵਿੱਚ ਇੱਕ ਯੂਪੀਆਈ ਐਪ ਤੋਂ ਸਿਰਫ ਪੰਜਾਹ ਵਾਰ ਹੀ ਬੈਲੈਂਸ ਚੈੱਕ ਕਰ ਸਕੇਗਾ। ਇਸ ਨਾਲ ਜ਼ਿਆਦਾ ਵਾਰ ਕੋਸ਼ਿਸ਼ ਕਰਨ ਦੇ ਉੱਤੇ ਤੁਹਾਨੂੰ ਸਿਸਟਮ ਰਿਸਟ੍ਰਿਕਸ਼ਨ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇੰਨਾ ਹੀ ਨਹੀਂ, ਆਟੋ ਪੇ ਵਾਲੇ ਟ੍ਰਾਂਜੈਕਸ਼ਨ ਯਾਨੀ E M I, subscription ਜਾਂ ਬਿੱਲ ਪੇਮੈਂਟ ਹੁਣ ਪੂਰੇ ਦਿਨ ਨਹੀਂ ਬਲਕਿ ਸਿਰਫ ਤਿੰਨ ਨਾਨ ਪੀਕ ਸਲੋਟਸ ਦੇ ਵਿੱਚ ਹੀ ਪ੍ਰੋਸੈਸ ਹੋਣਗੇ। ਸਵੇਰੇ ਦਸ ਵਜੇ ਤੋਂ ਪਹਿਲਾਂ, ਦੁਪਹਿਰ ਇੱਕ ਤੋਂ ਸ਼ਾਮ ਪੰਜ ਵਜੇ ਦੇ ਵਿਚਾਲੇ ਅਤੇ ਰਾਤ ਸਾਢੇ ਨੌ ਵਜੇ ਤੋਂ ਬਾਅਦ। ਉੱਥੇ ਜੇਕਰ ਕੋਈ ਪੇਮੈਂਟ ਅਟਕ ਜਾਂਦਾ ਤਾਂ ਤੁਸੀਂ ਉਸ ਦਾ ਸਟੇਟਸ ਸਿਰਫ ਤਿੰਨ ਵਾਰ ਹੀ ਚੈੱਕ ਕਰ ਸਕੋਗੇ, ਉਹ ਵੀ ਹਰ ਵਾਰ ਨੱਬੇ ਸੈਕਿੰਡ ਦਾ ਗੈਪ ਲੈ ਕੇ। National Payments Corporation of India ਯਾਨੀ N P C I ਦੇ ਮੁਤਾਬਿਕ ਹਾਲ ਹੀ ਦੇ ਮਹੀਨਿਆਂ ਦੇ ਵਿੱਚ ਯੂਪੀਆਈ ਦੇ ਉੱਤੇ ਵਧਦੇ ਲੋਡ ਦੀ ਵਜ੍ਹਾ ਨਾਲ ਸਿਸਟਮ ਸਲੋ ਹੋ ਰਿਹਾ ਹੈ ਅਤੇ ਮਾਰਚ ਅਪ੍ਰੈਲ ਦੇ ਵਿੱਚ ਦੋ ਵਾਰ ਸਰਵਰ ਆਊਟੇਜ ਦੀਆਂ ਘਟਨਾਵਾਂ ਹੋ ਚੁੱਕੀਆਂ ਨੇ। ਇਸੀ ਵਜ੍ਹਾ ਨਾਲ ਹੁਣ ਸਿਸਟਮ ਤੇਜ਼, ਸਥਿਰ ਅਤੇ ਭਰੋਸੇਮੰਦ ਬਣਾਉਣ ਦੇ ਲਈ ਇਹ ਬਦਲਾਅ ਕੀਤੇ ਜਾ ਰਹੇ ਨੇ। ਇਹ ਸਾਰੇ ਨਵੇਂ ਨਿਯਮ ਸਾਰੀਆਂ ਯੂਪੀਆਈ ਐਪਸ ਜਿਵੇਂ ਕਿ ਫੋਨਪੇ, ਜੀਪੇ, ਪੇਟੀਐਮ ਜਾਂ ਭੀਮ ਯੂਪੀਆਈ ਦੇ ਉੱਤੇ ਲਾਗੂ ਹੋਣਗੀਆਂ। ਹਾਲਾਂਕਿ ਟ੍ਰਾਂਜੈਕਸ਼ਨਸ ਅਮਾਉਂਟ ਦੀ ਲਿਮਿਟ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਫਿਰੋਜ਼ਪੁਰ ਦੇ ਵਿੱਚ Capital Small Finance Bank branch ਦੇ ਵਿੱਚ ਕਿਸਾਨਾਂ ਦੇ ਖਾਤਿਆਂ ਦੇ ਵਿੱਚੋਂ ਕਰੋੜਾਂ ਰੁਪਏ ਦੀ ਠੱਗੀ ਦੇ ਮਾਮਲੇ ਦਾ ਖੁਲਾਸਾ ਹੋਇਆ। ਮਾਮਲਾ ਸਾਹਮਣੇ ਆਉਂਦੇ ਹੀ ਕਿਸਾਨਾਂ ਨੇ ਬੈਂਕ ਦੇ ਬਾਹਰ ਅਣਮਿੱਥੇ ਸਮੇਂ ਦੇ ਲਈ ਧਰਨਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਦੇ ਪੈਸੇ ਵਾਪਸ ਦਿਵਾਉਣ ਦੀ ਮੰਗ ਕੀਤੀ।
ਇਹਦੇ ਵਿੱਚ ਜਿਹੜਾ ਮੈਨੇਜਰ ਬੈਠਾ ਹੈ, ਉਹ ਕਰੋੜਾਂ ਰੁਪਏ ਠੱਗ ਕੇ ਲੈ ਗਿਆ, ਬੇਸ਼ੱਕ ਉਹਦੇ ਤੇ ਪਰਚਾ ਵੀ ਦਰਜ ਹੋ ਜਾਵੇ।
ਦਰਅਸਲ ਇੱਕ ਕਿਸਾਨ ਦੇ ਖਾਤੇ ਚੋਂ ਅਚਾਨਕ ਸਤਾਈ ਲੱਖ ਰੁਪਏ ਗਾਇਬ ਹੋ ਗਏ ਅਤੇ ਜਦੋਂ ਉਸਨੇ ਬੈਂਕ ਨੂੰ ਸ਼ਿਕਾਇਤ ਕੀਤੀ ਤਾਂ ਖੁਲਾਸਾ ਹੋਇਆ ਕਿ ਇਕੱਲੇ ਉਹੀ ਨਹੀਂ ਬਲਕਿ ਤਕਰੀਬਨ ਤੀਹ ਕਿਸਾਨਾਂ ਦੇ ਖਾਤੇ ਦੇ ਵਿੱਚੋਂ ਕਰੋੜਾਂ ਰੁਪਏ ਦੀ ਰਕਮ ਹੌਲੀ-ਹੌਲੀ ਕੱਢੀ ਗਈ ਹੈ।
ਹਾਂ ਦੇਖੋ ਜੀ, ਅੱਜ ਅਸੀਂ ਜਿਹੜਾ ਧਰਨਾ ਕੈਪੀਟਲ ਸਮਾਲ ਫਾਈਨੈਂਸ ਬੈਂਕ ਦੇ ਸਾਹਮਣੇ ਲਾਇਆ ਹੈ, ਪਿਛਲੇ ਦਿਨਾਂ ਦੇ ਵਿੱਚ ਇਹਨਾਂ ਨੇ ਲਗਭਗ ਸੈਂਕੜੇ ਕਿਸਾਨਾਂ ਦੇ ਨਾਲ ਜਿਹੜੀ ਠੱਗੀ ਮਾਰੀ ਹੈ। ਇਹਨਾਂ ਦੇ ਖਾਤਿਆਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਪੈਸੇ ਸੀ ਉਹ ਕਢਵਾ ਲਏ ਜਾਂ ਦੂਸਰੇ ਖਾਤਿਆਂ 'ਚ ਟ੍ਰਾਂਸਫਰ ਕਰ ਲਏ। ਜਦੋਂ ਕਿਸਾਨਾਂ ਨੂੰ ਪਤਾ ਲੱਗਾ ਤੇ ਉਹਨਾਂ ਕਿਸਾਨ ਯੂਨੀਅਨ ਦੇ ਨਾਲ ਸੰਪਰਕ ਕਰਕੇ ਤੇ ਅੱਜ ਅਸੀਂ ਤੈਅ ਕਰ ਲਿਆ ਸੀ ਕਿ ਇੱਥੇ ਅਸੀਂ ਅੱਜ ਬੈਂਕ ਦੇ ਸਾਹਮਣੇ ਧਰਨਾ ਲਾਵਾਂਗੇ।
ਪੁਲਿਸ ਨੇ ਮਾਮਲੇ ਦੀ ਜਾਂਚ ਸ਼ੁਰੂ ਕੀਤੀ ਤਾਂ ਬੈਂਕ ਮੈਨੇਜਰ ਸਣੇ ਚਾਰ ਮੁਲਾਜ਼ਮਾਂ ਦੇ ਖਿਲਾਫ ਐਫ ਆਈ ਆਰ ਦਰਜ ਕੀਤਾ ਗਿਆ। ਹੁਣ ਤੱਕ ਇਹਨਾਂ ਚਾਰਾਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ।
ਠੱਗੀ ਮਾਰੀ ਗਈ ਹੈ ਜੀ ਕਿਸਾਨਾਂ ਨਾਲ, ਜਿਨ੍ਹਾਂ ਦੇ ਵਿੱਚ ਮੈਂ ਖੁਦ ਪੀੜਤ ਹਾਂ।
ਤੇ ਮੇਰੇ ਨਾਲ ਬਾਈ ਜੀ ਠੱਗੀ ਤਾਂ ਮਾਰੀ ਇਹਨਾਂ ਨੇ ਤੀਹ ਲੱਖ ਰੁਪਏ, ਜਿਹੜਾ ਫਰਾਡ ਕਹਿੰਦੇ ਆ ਤਾਂ ਪੂਰੀ ਅਮਾਉਂਟ ਦਾ।
ਸਰ, ਤੁਹਾਡੇ ਨਾਲ ਕਿੰਨੀ ਠੱਗੀ ਮਾਰੀ ਗਈ ਆ?
ਉਧਰ ਧਰਨਾ ਦੇ ਰਹੇ ਕਿਸਾਨਾਂ ਦਾ ਕਹਿਣਾ ਕਿ ਜਦੋਂ ਤੱਕ ਉਹਨਾਂ ਦੀ ਰਕਮ ਉਹਨਾਂ ਨੂੰ ਵਾਪਸ ਨਹੀਂ ਮਿਲਦੀ, ਅੰਦੋਲਨ ਉਹ ਜਾਰੀ ਰੱਖਣਗੇ।
ਦੁਕਾਨਾਂ 'ਚ ਚੋਰੀਆਂ ਹੋ ਰਹੀਆਂ ਨੇ।
ਹੈਰਾਨ ਕਰ ਦੇਣ ਵਾਲਾ ਮਾਮਲਾ ਲਾਜ਼ਮੀ ਤੌਰ ਤੇ ਹੈ ਕਿ ਇੰਨੇ ਪੈਸੇ ਨਿਕਲਦੇ ਰਹੇ, ਬੈਂਕ ਨੂੰ ਕੁਝ ਪਤਾ ਨਹੀਂ ਲੱਗਿਆ। ਹੁਣ ਅੱਗੇ ਵਧਦੇ, ਇੱਕ ਤਸਵੀਰ ਮੈਂ ਤੁਹਾਨੂੰ ਦਿਖਾਣਾ ਹੈ ਰਾਮਪੁਰਾ ਫੂਲ ਤੋਂ। ਰਾਮਪੁਰਾ ਫੂਲ ਦੇ ਵਿੱਚ ਇਹ ਬੱਸ ਚੋਰੀ ਕਰ ਲਈ ਗਈ, ਪਰ ਚੋਰੀ ਹੋ ਨਹੀਂ ਸਕੀ। ਸੁਣਨ ਦੇ ਵਿੱਚ ਅਜੀਬ ਲੱਗੇ ਪਰ ਇਹ ਸੱਚ ਹੈ। ਚੋਰ ਬੱਸ ਤਾਂ ਚੋਰੀ ਕਰਕੇ ਲੈ ਗਏ, ਪਰ ਬਦਕਿਸਮਤੀ ਅਜਿਹੀ ਕਿ ਬੱਸ ਚਿੱਕੜ ਦੇ ਵਿੱਚ ਫਸ ਗਈ ਅਤੇ ਚੋਰ ਬੱਸ ਉੱਥੇ ਹੀ ਛੱਡ ਕੇ ਭੱਜ ਗਏ।
ਇਹ ਸਰ ਮੈਨੂੰ ਸਵੇਰੇ ਤਕਰੀਬਨ ਸਾਢੇ ਕੁ ਛੇ ਵਜੇ ਕਾਲ ਆਈ ਸੀਗੀ ਵੀ ਆਪਣੀ ਬੱਸ ਬੱਸ ਸਟੈਂਡ ਵਿੱਚ ਚੋਰੀ ਹੋ ਗਈ ਹੈ। ਤੇ ਪਰ ਮੈਂ ਪੁੱਛਿਆ ਵੀ ਕਿ- ਕੋਈ ਕੋਈ ਪੱਕਾ ਪਤਾ ਲੱਗਿਆ? ਉਹ ਕਹਿੰਦੇ ਵੀ ਬੱਸ ਆਪਣੀ ਜਦੋਂ ਟਰੱਕ ਯੂਨੀਅਨ ਤੋਂ ਮਾਨਸਾ ਕੈਂਚੀ ਰੋਡ ਜਾਂਦੀ ਹੈ, ਉਸ ਦੇ ਵਿੱਚ ਜਿਹੜੇ ਖੱਡੇ ਚੀਲੇ ਬਣੇ ਹੋਏ ਆ, ਉੱਥੇ ਖੜੀ ਹੈ।
ਚੋਰੀ ਹੋਈ ਬੱਸ ਦਾ ਮੌੜ ਮੰਡੀ ਬੱਸ ਸਟੈਂਡ ਤੋਂ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਦੇ ਉੱਤੇ ਰੂਟ ਸ਼ੁਰੂ ਹੋਣਾ ਸੀ, ਪਰ ਬੱਸ ਇਸ ਤੋਂ ਪਹਿਲਾਂ ਹੀ ਚੋਰੀ ਕਰ ਲਈ ਗਈ।
ਇਹ ਸਵੇਰੇ ਸੱਤ ਵੱਜ ਕੇ ਪੰਜਾਹ ਮਿੰਟ ਤੇ ਮੌੜ ਮੰਡੀ ਤੋਂ ਮਾਨਸਾ ਜਾਂਦੀ ਹੈ ਜੀ।
ਡਰਾਈਵਰ ਦਾ ਨਾਮ ਕੀ ਹੈ?
ਡਰਾਈਵਰ ਦਾ ਨਾਮ ਕੁਲਦੀਪ ਸਿੰਘ ਹੈ ਜੀ।
ਕੰਡਕਟਰ ਦਾ?
ਕੰਡਕਟਰ ਦਾ ਗੁਰਪ੍ਰੀਤ ਸਿੰਘ ਹੈ ਜੀ।
ਹੁਣ ਪੁਲਿਸ ਸੀਸੀਟੀਵੀ ਖੰਗਾਲ ਰਹੀ ਹੈ, ਪਰ ਸਵਾਲ ਇਹ ਵੀ ਹੈ ਕਿ ਬੱਸ ਸਟੈਂਡ ਤੋਂ ਪੂਰੀ ਬੱਸ ਕਿਵੇਂ ਚੋਰੀ ਹੋ ਗਈ। ਤੇ ਇਹ ਹੈਰਾਨ ਕਰਨ ਵਾਲਾ ਮਾਮਲਾ ਤਾਂ ਲਾਜ਼ਮੀ ਤੌਰ ਤੇ ਇੱਕ ਪਾਸੇ ਤਾਂ ਬੱਸ ਦਾ ਚੋਰੀ ਹੋਣਾ ਆਪਣੇ ਆਪ 'ਚ ਹੈਰਾਨ ਕਰਦਾ, ਦੂਜੇ ਪਾਸੇ ਅੱਗੇ ਜਾ ਕੇ ਪਾਣੀ 'ਚ ਚਿੱਕੜ 'ਚ ਫਸ ਜਾਣਾ ਉਹ ਵੀ ਹੈਰਾਨ ਕਰਦਾ। ਹੁਣ ਅੱਗੇ ਵਧਦੇ ਹਾਂ ਤੇ ਵਾਰੀ ਅੱਜ ਦੇ ਸਵਾਲ ਦੀ, ਤੇ ਸਵਾਲ ਦਾ ਜਵਾਬ ਤੁਹਾਡੇ ਨਾਲ ਸਾਂਝਾ ਕਰਨ ਦਾ ਸਮਾਂ ਹੈ। ਪਹਿਲਾਂ ਸਵਾਲ ਤੁਹਾਡੀ ਟੀਵੀ ਸਕਰੀਨ ਦੇ ਉੱਤੇ। ਸਵਾਲ ਅਸੀਂ ਪੁੱਛਿਆ ਕਿ ਭਾਰਤ ਨੇ ਹੁਣ ਤੱਕ ਕਿੰਨੀ ਵਾਰ ਏਸ਼ੀਆ ਕੱਪ ਜਿੱਤਿਆ ਹੈ? ਚਾਰ ਆਪਸ਼ਨ ਤੁਹਾਡੇ ਸਾਹਮਣੇ ਨੇ, ਤਿੰਨ ਚਾਰ, ਤਿੰਨ ਵਾਰੀ, ਪੰਜ ਵਾਰ, ਅੱਠ ਵਾਰ ਜਾਂ ਗਿਆਰਾਂ ਵਾਰ। ਇਸ ਸਵਾਲ ਇਸ ਕਰਕੇ ਕਿਉਂਕਿ ਏਸ਼ੀਆ ਕੱਪ ਸਤੰਬਰ ਦੇ ਵਿੱਚ ਹੋਣ ਜਾ ਰਿਹਾ ਹੈ, ਯੂ ਏ ਈ 'ਚ ਖੇਡਿਆ ਜਾਏਗਾ। ਇੰਡੀਆ ਪਾਕਿਸਤਾਨ ਦਾ ਮੈਚ ਚੌਦਾਂ ਸਤੰਬਰ ਨੂੰ ਹੋਣਾ ਹੈ, ਸ਼ਡਿਊਲ ਦੇ ਮੁਤਾਬਿਕ ਹੁੰਦਾ ਨਹੀਂ ਹੁੰਦਾ ਨਹੀਂ ਪਤਾ। ਤਾਂ ਇਸ ਨੂੰ ਲੈ ਕੇ ਇਸ ਸਮੇਂ ਜ਼ਰੂਰ ਸਵਾਲ ਉੱਠ ਰਹੇ ਨੇ ਕਿ ਦਲਜੀਤ ਦੀ ਮੂਵੀ ਨੂੰ ਕਲੀਅਰੈਂਸ ਨਹੀਂ ਮਿਲੀ, ਰਿਲੀਜ਼ ਨਹੀਂ ਹੋ ਪਾਈ, ਤਾਂ ਕ੍ਰਿਕਟ ਮੈਚ ਕਿਉਂ? ਖੈਰ, ਜਵਾਬ ਕੀ ਹੈ ਇਸ ਸਵਾਲ ਦਾ ਉਹ ਤੁਹਾਨੂੰ ਦੱਸਦੇ ਹਾਂ। ਸਹੀ ਜਵਾਬ ਹੈ ਸੀ, ਆਪਸ਼ਨ ਸੀ, ਅੱਠ ਵਾਰ। ਭਾਰਤ ਨੇ ਦੋ ਹਜ਼ਾਰ ਤੇਈ ਦੇ ਵਿੱਚ ਸ਼੍ਰੀਲੰਕਾ ਦੇ ਖਿਲਾਫ ਏਸ਼ੀਆ ਕੱਪ ਦਾ ਫਾਈਨਲ ਜਿੱਤ ਕੇ ਕੁੱਲ ਅੱਠਵੀਂ ਵਾਰ ਇਹ ਖਿਤਾਬ ਜਿੱਤਿਆ ਸੀ। ਇਸ ਤੋਂ ਪਹਿਲਾਂ ਭਾਰਤ ਨੇ ਇਹ ਖਿਤਾਬ ਉੱਨੀ ਸੌ ਚੁਰਾਸੀ ਦੇ ਵਿੱਚ, ਉੱਨੀ ਸੌ ਅਠਾਸੀ ਦੇ ਵਿੱਚ, ਉੱਨੀ ਸੌ ਨੱਬੇ, ਇਕਾਨਵੇਂ, ਪਚਾਨਵੇਂ, ਦੋ ਹਜ਼ਾਰ ਦਸ, ਦੋ ਹਜ਼ਾਰ ਸੋਲਾਂ ਤੇ ਦੋ ਹਜ਼ਾਰ ਅਠਾਰਾਂ ਦੇ ਵਿੱਚ ਵੀ ਆਪਣੇ ਨਾਮ ਕੀਤਾ ਸੀ। ਏਸ਼ੀਆ ਕੱਪ ਦਾ ਪ੍ਰਬੰਧ ਪਹਿਲੀ ਵਾਰ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ ਸੀ। ਪਿਛਲੇ ਸੋਲਾਂ ਸੀਜ਼ਨ ਦੇ ਵਿੱਚ ਜਾਂ ਜਿਹੜੇ ਟੂਰਨਾਮੈਂਟ ਹੋਏ ਉਹਨਾਂ ਦੇ ਵਿੱਚ ਤਿੰਨ ਟੀਮਾਂ ਹੀ ਚੈਂਪੀਅਨ ਬਣੀਆਂ ਨੇ। ਉੱਨੀ ਸੌ ਚੁਰਾਸੀ ਤੋਂ ਦੋ ਹਜ਼ਾਰ ਚੌਦਾਂ ਤੱਕ ਬਾਰਾਂ ਵਾਰ ਇਸ ਟੂਰਨਾਮੈਂਟ ਦਾ ਪ੍ਰਬੰਧ ਵਨਡੇ ਫਾਰਮੈਟ ਦੇ ਵਿੱਚ ਹੋਇਆ, ਯਾਨੀ ਪੰਜਾਹ ਪੰਜਾਹ ਓਵਰ ਦਾ। ਦੋ ਹਜ਼ਾਰ ਸੋਲਾਂ ਦੇ ਵਿੱਚ ਪਹਿਲੀ ਵਾਰ ਟੀ ਟਵੰਟੀ ਫਾਰਮੈਟ 'ਚ ਕਰਵਾਇਆ ਗਿਆ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਦੇ ਵਿੱਚ ਵੀ ਇਹ ਟੀ ਟਵੰਟੀ ਫਾਰਮੈਟ ਦੇ ਵਿੱਚ ਹੀ ਕਰਵਾਇਆ ਗਿਆ। ਦੋ ਹਜ਼ਾਰ ਤੇਈ ਦੇ ਵਿੱਚ ਵਨਡੇ ਵਰਲਡ ਕੱਪ ਨੂੰ ਦੇਖਦੇ ਹੋਏ ਏਸ਼ੀਆ ਕੱਪ ਪੰਜਾਹ ਪੰਜਾਹ ਓਵਰ ਦਾ ਹੋਇਆ। ਹੁਣ ਤੱਕ ਸੋਲਾਂ ਦੇ ਵਿੱਚੋਂ ਚੌਦਾਂ ਵਾਰੀ ਫਾਰਮੈਟ ਪੰਜਾਹ ਪੰਜਾਹ ਦਾ ਸੀ ਤੇ ਦੋ ਵਾਰ ਟੀ ਟਵੰਟੀ ਫਾਰਮੈਟ ਦੇ ਵਿੱਚ ਇਸ ਟੂਰਨਾਮੈਂਟ ਨੂੰ ਕਰਵਾਇਆ ਗਿਆ।
ਹੁਣ ਮੈਂ ਜ਼ਿਕਰ ਕਰਾਂਗਾ ਉਸ ਇਮਾਰਤ ਦਾ ਜਿਸ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਪੌੜੀਆਂ ਲੱਭ ਕੇ ਦਿਖਾ। ਹਰਿਆਣਾ ਦੇ ਨੂੰਹ ਦੇ ਵਿੱਚ ਸਿੱਖਿਆ ਵਿਭਾਗ ਸਰਕਾਰੀ ਸਕੂਲ ਨੂੰ ਦੋ ਮੰਜ਼ਿਲਾ ਇਮਾਰਤ ਬਣਾਉਣਾ ਤਾਂ ਯਾਦ ਰੱਖ ਗਿਆ, ਪਰ ਉੱਥੇ ਪੌੜੀ ਲਗਾਉਣਾ ਭੁੱਲ ਗਿਆ। ਉੱਪਰ ਵਾਲੀ ਇਮਾਰਤ ਦੇਖੋ, ਨੀਚੇ ਵਾਲੀ ਦੇਖੋ, ਪੇਂਟ ਹੈ ਉੱਪਰ, ਬਿਲਕੁਲ ਖੰਡਰ ਹੈ। ਮੈਂ ਜੋ ਜ਼ਿਕਰ ਕਰ ਰਿਹਾ ਸੀ, ਤੇ ਇਹ ਹੈ ਖਬਰ ਹਰਿਆਣਾ। ਮਾਮਲਾ ਨੂੰਹ ਦੇ ਪਿੰਡ ਗੋਕੁਲਪੁਰ ਦਾ ਹੈ। ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਤਕਰੀਬਨ ਨੌਂ ਸਾਲ ਪਹਿਲਾਂ ਵਿਭਾਗ ਨੇ ਦੂਜੀ ਮੰਜ਼ਿਲ ਬਣਾ ਤਾਂ ਦਿੱਤੀ, ਪਰ ਬਿਲਡਿੰਗ ਦੇ ਵਿੱਚ ਪੌੜੀਆਂ ਬਣਾਉਣੀਆਂ ਭੁੱਲ ਗਏ।
नहीं डल पाई है, वो कब बने, क्यों नहीं डल पाई छत वगैरह?
वो भी दो हज़ार चौदह सोलह में कुछ ग्रांट नहीं आई उनकी।
ਇਸ ਸਕੂਲ ਦੇ ਵਿੱਚ ਤਕਰੀਬਨ ਪੰਜ ਸੌ ਬੱਚੇ ਅਤੇ ਸੱਤ ਅਧਿਆਪਕ ਨੇ। ਜੋ ਨਵੀਂ ਇਮਾਰਤ ਬਣੀ ਹੈ, ਹੌਲੀ-ਹੌਲੀ ਹੁਣ ਖੰਡਰ ਬਣ ਰਹੀ ਹੈ।
कितने अध्यापक हैं?
लगभग पाँच सौ बच्चे हैं जी, सात अध्यापक हैं। तो ठीक है, ऊपर की जो बिल्डिंग है उसका जीना नहीं लगा हुआ है।
जी।
अब ये पैसे कहाँ से आए, कब आए, किस ठेकेदार ने लगाए, हमें नहीं पता।
ਸਿੱਖਿਆ ਦੇ ਮੰਦਰ ਦੀ ਇਹ ਤਸਵੀਰ ਦੱਸਦੀ ਹੈ ਕਿ ਵਿਭਾਗ ਦੇ ਲਈ ਨਿਰਮਾਣ ਤੋਂ ਜ਼ਿਆਦਾ ਜ਼ਰੂਰੀ ਸ਼ਾਇਦ ਸਿਰਫ ਅੰਕੜਿਆਂ ਦੀ ਖਾਨਾ ਪੂਰਤੀ ਸੀ। ਹੈਰਾਨ ਕਰ ਦੇਣ ਵਾਲਾ ਮਾਮਲਾ। ਦੇਖੋ, ਇਹ ਨਹੀਂ ਕਿ ਗ੍ਰਾਂਟ ਘਟ ਗਈ। ਆਮ ਤੌਰ ਤੇ ਕੀ ਹੁੰਦਾ, ਜਦੋਂ ਆਪਾਂ ਆਪਣਾ ਘਰ ਵੀ ਬਣਵਾਉਂਦੇ ਆ, ਜੇ ਆਪਾਂ ਉੱਪਰ ਕੋਈ ਕਮਰਾ ਛੱਤ ਲਿਆ ਤਾਂ ਪੌੜੀਆਂ ਪਹਿਲਾਂ ਬਣਾਈਆਂ ਜਾਂਦੀਆਂ ਨੇ ਉੱਪਰ ਜਾਣ ਵਾਸਤੇ। ਇੱਥੇ ਅਲੱਗ ਹੀ ਹੋ ਗਿਆ। ਔਰ ਦੂਜੀ ਗੱਲ ਦੇਖੋ ਤੁਸੀਂ, ਨੌਂ ਸਾਲ ਬੀਤ ਗਏ, ਕੋਈ ਧਿਆਨ ਨਹੀਂ ਦੇ ਰਿਹਾ। ਖੈਰ, ਜਦੋਂ ਬਹੁਤ ਵੱਡੇ ਪੱਧਰ ਦੇ ਉੱਤੇ ਲਾਪਰਵਾਹੀ ਕੀਤੀ ਜਾਵੇ ਫਿਰ ਫਰਕ ਤਾਂ ਪੈਂਦਾ ਹੈ।